ਕਿਉਂ?
ਬਸ ਸ਼ੁਰੂ ਚੱਲ ਪਈ ਨਾ ਵੀਡੀਓ? ਆ ਨੇੜੇ ਆ ਜਾ।
ਕਿਉਂ ਬਣਾਉਣਾ ਕੱਚਾ ਕਮਰਾ?
ਤੁਸੀਂ ਐਨਕ ਲਾ ਕੇ ਬਣਾਉਣੀ ਜਾਂ ਲਾਹ ਕੇ ਬਣਾਉਣੀ ਹੁੰਦੇ ਹੋ?
ਮੈਨੂੰ ਕੋਈ ਉਹ ਨਹੀਂ ਹੈਗਾ ਬਾਈ, ਲਾ ਲੈਂਦੇ ਆ।
ਕੋਈ ਜੇ ਬਾਹਲੀ ਅੱਖਾਂ 'ਚ ਚੁੱਭਦੀ ਤਾਂ ਲਾ ਲਓ।
ਮੈਨੂੰ ਪਤਾ ਕਿ ਆਦਤ ਜੀ ਪਈ ਪਈ ਹੈਗੀ ਬਾਈ ਵੀ।
ਮੈਨੂੰ ਵੀ ਆਦਤ ਆ, ਮੈਂ ਸਾਈਕਲ ਤੇ ਹਮੇਸ਼ਾ ਐਨਕ ਲਾ ਕੇ ਰੱਖਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ, ਮੈਂ ਉਹ ਬਾਈ ਨਾਲ ਪਹਿਲਾਂ ਵੀ ਗੱਲ ਕਰਕੇ ਹਟਿਆ ਹੈਗਾ।
ਬਾਪੂ ਕਿਉਂ ਕੀ? ਉਹ ਬਾਪੂ ਕਿਉਂ ਪਾਈ? ਉਹ ਕਿਉਂ ਬਣਾਈ?
ਤੇ ਦੱਸਦਾ ਪੁੱਤ, ਉਰੇ ਆ ਪੁੱਤ, ਤੂੰ ਕੈਮਰਾ ਗਲਤ ਕਰੀ ਜਾਂਦਾ ਤੂੰ, ਸੁਣਿਆ ਯਾਰਾ।
ਮੈਂ ਤੁਸੀਂ ਵੀ ਲਾ ਲਓ ਜਾਂ ਤਾਂ ਫਿਰ
ਬਾ ਨਹੀਂ ਨਹੀਂ, ਠੀਕ ਹੈ, ਚੱਲ ਉਹ ਫੜ ਲਾ, ਕੋਈ ਨਾ।
ਮਾੜੀ ਜਿਹੀ ਲਾ ਲਓ, ਕੁਛ ਨਹੀਂ ਹੁੰਦਾ, ਜਾਂ ਬਾਈ ਦੇ ਲਵਾ ਦਿਓ।
ਨਹੀਂ ਨਹੀਂ, ਲੋੜ ਹੀ ਨਹੀਂ, ਆ ਜਾ ਨੇੜੇ।
ਉਹ ਕੋਈ ਗੱਲ ਨਹੀਂ ਬਾਈ, ਕੋਈ ਚੱਕਰ ਵਾਲੀ ਗੱਲ।
ਮੈਂ ਨੇੜੇ ਹੀ ਆ ਨਾ ਫਤਿਹ ਵੀਡੀਓ ਦੇ। ਹਾਂ ਜੀ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਸਤਿਕਾਰਯੋਗ ਮਿੱਤਰ ਬੇਲੀ, ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਮੈਨੂੰ ਵੀਡੀਓ ਬਣਾਉਂਦੇ ਆ ਦੇਸ਼ ਤੋਂ ਬਾਹਰ ਬਹੁਤ ਵਾਰੀ ਦੇਖਿਆ, ਤੇ ਇਸ ਵੇਲੇ ਆਪਾਂ ਆਪਣੇ ਪਿੰਡ 'ਚ ਖੜੇ ਆ, ਜ਼ਿਲ੍ਹਾ ਬਠਿੰਡਾ ਤੇ ਪਿੰਡ Ghudda. ਤੇ ਪਿੰਡ 'ਚ ਇਸ ਵੇਲੇ ਆਪਾਂ ਆਪਣੀ ਪੈਲੀ 'ਚ ਹੀ ਖੜੇ ਆ। ਤੇ ਉਹਨਾਂ ਦੇਸ਼ਾਂ 'ਚ ਸਫ਼ਰ ਕਰਦੇ ਆ, ਇਕੱਲੇ ਉਹਨਾਂ ਦੇਸ਼ਾਂ 'ਚ ਨਹੀਂ, ਜਾਂ ਇੰਡੀਆ ਦੇ ਵੱਖ-ਵੱਖ ਸਟੇਟਾਂ ਨੂੰ ਜਦੋਂ ਆਪਾਂ ਘੁੰਮਦੇ ਹਾਂ, ਖਾਸ ਕਰਕੇ ਪਹਾੜੀ ਸਟੇਟਾਂ ਦਾ, ਉੱਥੇ ਬਹੁਤ ਸਾਰੇ ਜੰਗਲ ਲੱਗੇ ਦੇਖਦੇ ਹਾਂ। ਉਹ ਜੰਗਲ ਤਾਂ ਲੱਗੇ ਹੀ ਹੁੰਦੇ ਨੇ, ਤੇ ਕੀ ਦੇਖਦੇ ਹਾਂ, ਜੰਗਲਾਂ ਦੇ ਵਿੱਚ ਵਿਚਾਲੇ ਜਿਹੜਾ ਘਰ ਹੁੰਦਾ, ਹੋਮ ਸਟੇ ਬਣਾਏ ਹੁੰਦੇ ਆ, ਉਹਨਾਂ ਘਰਾਂ ਵਿੱਚ ਵੀ ਗਮਲੇ 'ਚ ਉਹਨਾਂ ਨੇ ਨਿੱਕੇ ਨਿੱਕੇ ਬੂਟੇ ਲਾਏ ਹੁੰਦੇ ਆ। ਸੋ ਦਰਖਤਾਂ ਨਾਲ ਉਹਨਾਂ ਲੋਕਾਂ ਨੂੰ ਇੰਨਾ ਪਿਆਰ ਆ। ਤੇ ਪੰਜਾਬ 'ਚ ਦਰਖਤਾਂ ਦੀ ਲੋੜ ਆ, ਇਹ ਆਪਾਂ ਨੂੰ ਪਤਾ ਕਿ ਜੇ ਆਪਾਂ ਉਹ ਜੰਗਲਾਤ ਮਹਿਕਮੇ ਵਾਲੇ ਅੰਕੜੇ 'ਚ ਕੱਢੀਏ ਤਾਂ ਪੰਜਾਬ 'ਚ ਦਰਖਤ ਵੱਡੇ ਪੱਧਰ 'ਤੇ ਵੱਢੇ ਗਏ ਨੇ, ਤੇ ਜਾਂ ਆਪਣੇ ਜਿਹੜੇ ਨਵੇਂ ਫਸਲਾਂ ਜਿਹੜੀਆਂ ਬੀਜੀਆਂ ਗਈਆਂ, ਫਸਲੀ ਚੱਕਰ ਆ, ਜਿਵੇਂ ਸਾਡੇ ਇਲਾਕੇ ਦੇ ਵਿੱਚ ਨਰਮਾ ਪਹਿਲਾਂ ਹੁੰਦਾ ਸੀ, ਦਰਖਤ ਵੀ ਹੁੰਦੇ ਸੀ, ਤੇ ਨਰਮਾ ਇੱਥੇ ਨਹੀਂ ਹੁੰਦਾ, ਹੁੰਦਾ ਪਰ ਨਰਮਾ ਕੋਈ ਲਾਉਂਦਾ ਨਹੀਂ, ਸੋ ਸਾਰੇ ਪਾਸੇ ਝੋਨਾ। ਤੇ ਉਹ ਦਰਖਤ ਲਾ ਰਹੇ ਨੇ ਜਿਹੜੇ ਮੇਰੇ ਨਾਲ ਖੜੇ ਆ ਬਾਈ, ਇਹਨਾਂ ਦਾ ਨਾਮ ਆ ਗੁਰਪ੍ਰੀਤ ਸਿੰਘ। ਗੁਰਪ੍ਰੀਤ ਇੱਕ ਇਹਨਾਂ ਦੀ ਸੰਸਥਾ round glass foundation, round glass foundation ਵਾਲੇ, ਇਹਨਾਂ ਦਾ ਇੱਕ ਵੱਡਾ ਟੀਚਾ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਸਾਰੇ ਪਾਸੇ ਆਪਾਂ ਦਰਖਤ ਲਾਉਣੇ ਆ। ਸੋ ਉਸੇ ਲੜੀ ਤਹਿਤ ਸਾਡੇ ਕੋਲੇ ਵੀਰ ਹੁਣੀ ਪਹੁੰਚੇ ਆ ਸਾਡੀ ਬੇਨਤੀ 'ਤੇ, ਤੇ ਇਸ ਵੇਲੇ ਆਪਾਂ ਆਪਣੀ ਪੈਲੀ 'ਚ ਦਰਖਤ ਲਾਉਂਦੇ ਆ। ਇਹ ਦਰਖਤ ਕਿਹੜੇ-ਕਿਹੜੇ ਨੇ, ਇਹ ਕਿਹੜੀ ਰੁੱਤ 'ਚ ਲੱਗਦੇ ਆ, ਇਹ ਕਿਹੋ ਜਿਹਾ ਜੰਗਲ ਹੁੰਦਾ, ਸੋ ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਇਹਨਾਂ ਨਾਲ ਕਰਾਂਗੇ। ਇਸ ਵੇਲੇ ਵੀਡੀਓ ਦੇ ਫਰੇਮ 'ਚ ਚਾਰ ਜਣੇ ਖੜੇ ਨੇ ਤੇ ਇਹਨਾਂ 'ਚੋਂ ਤਿੰਨ ਜਣਿਆਂ ਦਾ ਨਾਮ ਗੁਰਪ੍ਰੀਤ ਆ। ਗੁਰਪ੍ਰੀਤ, ਤੁਹਾਡਾ ਪਿੰਡ ਦੱਸਿਓ ਬਾਈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਮੇਰਾ ਗਾਜੀਆਣਾ ਜੀ, ਨਿਹਾਲ ਸਿੰਘ ਵਾਲੇ ਕੋਲੇ ਜੀ।
ਸਤਿ ਸ਼੍ਰੀ ਅਕਾਲ ਵੀਰੇ। ਅੱਛਾ, ਤੁਸੀਂ ਕੰਮ ਕਰ ਰਹੇ ਹੋ round glass foundation ਦੇ ਨਾਲ।
ਜੀ ਬਾਈ।
ਤੁਸੀਂ ਇਹ round glass foundation ਦਾ ਕਿੱਦਾਂ ਸ਼ੁਰੂ ਹੋਈ, ਥੋੜ੍ਹੀ ਇਹਦੇ ਬਾਰੇ ਜਾਣਕਾਰੀ ਦਿਓ ਵੀਰੇ।
2019 ਦੇ ਵਿੱਚ ਸਟਾਰਟਿੰਗ ਕੀਤੀ ਸੀਗੀ ਜੀ, ਜਿਹੜੀ ਸਾਡਾ ਇਹ NGO ਚੱਲਿਆ ਸੀਗਾ।
ਜੀ
ਡਾਕਟਰ ਰਜਨੀਸ਼ ਵਰਮਾ ਸਾਡੇ ਪ੍ਰੋਜੈਕਟ ਹੈੱਡ ਨੇਗੇ ਜੀ।
ਜੀ ਵੀਰੇ।
ਹਾਂਜੀ, ਅਤੇ ਉਸ ਤੋਂ ਬਾਅਦ ਜਿੱਦਾਂ ਟੀਮ ਜੁੜਦੀ ਗਈ, ਜੁੜਦੀ ਗਈ ਜੀ, ਅਤੇ ਹੁਣ 2025 ਦੇ ਵਿੱਚ ਆ ਕੇ ਤਕਰੀਬਨ ਸਾਡੇ ਕੋਲੇ 30 ਜਾਣੇ ਜਿਹੜੇ ਹੈਗੇ ਆਗੇ ਪਲਾਂਟੇਸ਼ਨ ਪ੍ਰੋਜੈਕਟ ਦੇ ਵਿੱਚ ਕੰਮ ਕਰ ਰਹੇ ਹੈਗੇ ਜੀ।
ਠੀਕ ਹੈ ਵੀਰੇ।
ਜੀ।
ਅੱਛਾ, ਤੇ ਤੁਸੀਂ ਮੈਨੂੰ ਇਹ ਦੱਸੋ, ਪੰਜਾਬ ਦੇ ਵਿੱਚ ਜਿਹੜੇ ਹਰੇਕ ਪੰਜਾਬ ਦੇ ਜਿੰਨੇ ਵੀ ਇਲਾਕੇ ਨੇ, ਹਰੇਕ, ਜਿਵੇਂ ਹੁਣ ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਉਧਰ ਅੰਬਾਂ ਦੀਆਂ ਅੰਬ ਵੱਧ ਹੁੰਦੇ ਨੇ।
ਜੀ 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 ਬਾਈ ਜੀ।
ਸੋ ਇਸ ਇਲਾਕੇ ਦੇ ਵਿੱਚ ਖੁਸ਼ਕੀ ਹੈ ਕਿਤੇ ਨਾ ਕਿਤੇ ਮਾਲਵੇ ਦੇ ਵਿੱਚ, ਤਾਂ ਜਿਹੜੀਆਂ ਇਹ ਤੁਸੀਂ ਵੱਖੋ ਵੱਖਰੇ ਸਪੀਸੀਜ਼ ਲਾਉਣੇ ਹੋ, ਇਹਨਾਂ ਦਾ ਫਰਕ ਹੁੰਦਾ?
ਜੀ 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 ਹਾਂਜੀ ਹਾਂਜੀ, ਜਿੱਦਾਂ ਹੁਣ ਬਠਿੰਡਾ ਹੋ ਗਿਆ, ਫਾਜ਼ਿਲਕਾ ਹੋ ਗਿਆ ਜੀ, ਇਹਦੇ ਵਿੱਚ ਜਿਵੇਂ ਜੰਡ, ਫਲਾਹੀ, ਖੈਰ, ਰੇਰੂ, ਦੇਸੀ ਕਿੱਕਰ, ਇਹ ਚੀਜ਼ਾਂ ਜ਼ਿਆਦਾ ਚੱਲਦੀਆਂ।
ਹਾਂਜੀ,
ਜਿਵੇਂ ਵਾਣ ਹੋ ਗਏ, ਪੀਲੂ ਹੋ ਗਏ ਜੀ, ਕਰੀਰ ਹੋ ਗਏ, ਇਹ ਚੀਜ਼ਾਂ ਹੈਗੀਆਂ ਜੀ ਆਪਣੇ।
ਠੀਕ ਆ। ਤੇ ਤੁਸੀਂ ਇਹ ਚੁਣੀਆਂ ਹੋਈਆਂ ਨੇ ਕਿ ਮਾਲਵੇ ਦੇ ਇਲਾਕੇ ਜਦੋਂ ਤੁਸੀਂ ਰੁੱਖ ਲਾਉਣ ਆਉਣਾ ਤਾਂ ਤੁਸੀਂ ਲਗਭਗ
40 ਵੈਰਾਈਟੀਆਂ ਜੀ।
40 ਵੈਰਾਈਟੀਆਂ ਇੱਥੇ ਲਾਉਂਗੇ।
ਹਾਂਜੀ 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 ਜੀ ਬਾਈ।
ਠੀਕ ਆ। ਤੁਹਾਡਾ ਕੁੱਲ ਕਿੰਨਾ ਕੁ ਟੀਚਾ ਤੁਸੀਂ ਮਿੱਥਿਆ ਹੋਇਆ ਸੀ ਪੰਜਾਬ ਦੇ ਵਿੱਚ ਇੰਨੇ ਰੁੱਖ ਲਾਉਣੇ ਆ?
ਆਲ ਓਵਰ ਪੰਜਾਬ ਦੇ ਵਿੱਚ ਮਿਥਿਆ ਵਾ ਜੀ 1 ਕਰੋੜ ਤੋਂ ਪਲੱਸ ਜਿਹੜਾ ਹੈਗਾ ਰੁੱਖ ਲਾਉਣ ਦਾ, ਤੇ ਹੁਣ ਅਸੀਂ 35 ਲੱਖ ਬੂਟਾ ਜਿਹੜਾ ਹੁਣ ਤੱਕ ਅਸੀਂ ਲਾ ਚੁੱਕੇ ਹਾਂ ਜੀ।
ਠੀਕ ਆ।
ਤੇ 95 ਤੋਂ ਲੈ ਕੇ 97 ਸਾਡਾ ਹੈਗਾ ਸਰਵਾਈਵ ਰੇਟ ਆ ਜੀ ਜਿਹੜਾ ਪਲਾਂਟਸ ਦਾ ਹੈਗਾ ਇਹ।
ਜੇ 100 ਬੂਟਾ ਲਾਇਆ ਤਾਂ ਤੁਹਾਡੇ 95 96 ਬੂਟੇ ਬਹਾਲ ਆ ਤੇ ਉਹ ਦਰਖਤ ਬਣ ਗਏ।
ਜੀ ਬਾਈ। ਹਾਂਜੀ ਹਾਂਜੀ ਬਾਈ।
ਠੀਕ ਆ ਬਾਈ। ਚਲੋ ਆਪਾਂ ਨਾਲੇ ਤਾਂ ਮਾੜੇ ਮਾੜੇ ਬੂਟਿਆਂ ਬਾਰੇ ਦੇਖਦੇ ਹਾਂ, ਤੁਸੀਂ ਦੱਸ ਦਿਓ ਵੀ ਕਿਹੜੀਆਂ ਕਿਹੜੀਆਂ ਜਾਤੀਆਂ ਆਪਾਂ ਲਾਉਣ ਲੱਗੇ ਹਾਂ ਤੇ ਕੀ ਗੱਲਬਾਤ ਆ।
ਜੀ ਬਾਈ ਜੀ।
ਚਲੋ, ਤੇ ਜਿਹੜੇ ਆਪਾਂ ਇਹ ਖੇਤ 'ਚ ਰੁੱਖ ਲਾਈ ਜਾਂਦੇ ਆ, ਇਹ ਰੁੱਖ ਲਗਭਗ 600 ਨੇ ਤੇ ਇਹਨਾਂ ਦੀ ਜਿਹੜੀ ਆਪਸੀ ਦੂਰੀ ਆ ਇੱਥੋਂ ਇੱਧਰ ਨੂੰ 5-5 ਫੁੱਟ ਆ ਦੋਵੇਂ ਪਾਸਿਓਂ। ਜੇ ਆਪਾਂ ਇਹਨੂੰ ਵੇਖਾਂਗੇ ਤਾਂ ਇਹ ਬਿਲਕੁਲ ਲਾਈਨਾਂ 'ਚ ਲੱਗੇ ਹੋਣਗੇ ਤੇ ਇਹ ਲਗਭਗ 3 ਕਨਾਲਾਂ ਥਾਂ ਦੇ ਵਿੱਚ ਇਹ ਸਾਰੇ ਬੂਟੇ ਪੂਰੇ ਆਉਣਗੇ। ਆਪਾਂ ਹੁਣ ਜਿਵੇਂ ਜਿਹੜੇ ਇਹ ਰੁੱਖ ਨੇ, ਅੱਛਾ ਜਿਵੇਂ ਉਹ ਨਾ ਅਸੀਂ ਖੇਤ ਖੜ੍ਹੇ ਹਾਂ ਕੱਲ੍ਹ ਪਰਸੋਂ ਦੇ, ਆਪਾਂ ਸਾਰੇ ਇੱਥੇ ਹੀ ਫਿਰਦੇ ਹਾਂ, ਜਿਵੇਂ ਸਾਨੂੰ ਬਹੁਤੇ ਆ ਕੇ ਇਹੀ ਸਵਾਲ ਪੁੱਛਦੇ ਹੁੰਦੇ ਆ ਵੀ ਇਹਦਾ ਫਾਇਦਾ ਕੀ ਆ।
ਅੱਛਾ ਜੀ।
ਫਾਇਦੇ ਤੋਂ ਕਹਿਣ ਦਾ ਭਾਵ ਕਿ ਆਪਣੇ ਲੋਕਾਂ ਦਾ ਸਿੱਧਾ ਸਵਾਲ ਇਹ ਹੁੰਦਾ ਵੀ ਇਹਦੀ ਕਮਾਈ ਵੀ ਹੋਣੀ ਆ ਤੁਸੀਂ ਜਾਂ ਉਹੀ ਆ।
ਜੀ ਜੀ ਬਾਈ।
ਸੋ ਅਸੀਂ ਉਹਨਾਂ ਨੂੰ ਦੱਸਿਆ ਵੀ ਭਾਈ ਅਸੀਂ ਇੰਨੇ ਕੁ ਰੁੱਖ ਊਂ ਲਾਉਣੇ ਚਾਹੁੰਦੇ ਆ। ਸੋ ਆਪਣੇ ਬੰਦੇ ਜਿੰਨਾ ਵੀ ਹੁੰਦਾ ਉਹ ਕਮਾਈ ਨਾਲ ਜੋੜ ਕੇ ਦੇਖਿਆ ਜਾਂਦਾ।
ਜੀ ਜੀ। ਇਨਕਮ ਆ ਜੀ। ਜੀ ਜੀ
ਤੇ ਜਿਵੇਂ ਹੁਣ ਇਹਦੀ ਸਹੀ ਰੁੱਤ ਜਿਹੜੀ ਆ ਉਹ ਹੋਣਾ, ਠੀਕ ਆ।
ਜੀ ਬਾਈ। ਜੀ ਬਾਈ।
ਤੁਸੀਂ ਇਹ ਰੁੱਖ ਲਾਉਣ ਲਈ ਪਿੰਡਾਂ ਦੀਆਂ ਪੰਚਾਇਤਾਂ ਨਾਲ ਸੰਪਰਕ ਕਰਦੇ ਹੋ, ਜਿੰਨੀ ਪਿੰਡਾਂ ਦੀ ਪੰਚਾਇਤੀ ਜ਼ਮੀਨ ਪਈ ਆ ਉਹਦੇ 'ਚ ਲਾਉਣੇ ਆ, ਤੇ ਜੇ ਕੋਈ ਊਂ ਆਖੇ ਤੇ?
ਜੀ ਜੀ ਜੀ। ਪਰਸਨਲ ਜਿਵੇਂ ਹੁਣ ਤੁਹਾਡੇ ਨਾਲ ਸਾਡੀ ਗੱਲਬਾਤ ਹੋਈ ਤਾਂ ਤੁਹਾਡੇ ਕੋਲੇ ਪਹੁੰਚੇ ਹਾਂ ਜੀ। ਜਿਵੇਂ ਸਾਨੂੰ ਕੋਈ ਕਾਲ ਆਉਂਦੀ ਹੈਗੀ ਤਾਂ ਅਸੀਂ ਉੱਥੇ ਪਹੁੰਚ ਜ਼ਰੂਰ ਕਰਦੇ ਹਾਂ ਜੀ।
ਠੀਕ ਆ। ਅੱਛਾ, ਸਭ ਤੋਂ ਵੱਡਾ ਸਵਾਲ ਇਹ ਹੁੰਦਾ ਵੀ ਤੁਸੀਂ ਖੜ੍ਹੇ ਹੋ ਆਪਣੇ ਕੋਲੇ, ਇਹ ਸਾਰੇ ਬੂਟੇ ਸਾਰੀ ਦੇ ਸਾਰੇ ਜਿੱਥੇ ਕਿਤੇ ਵੀ ਲਾਉਣੇ ਆ ਤੁਸੀਂ, ਇਹ ਫ੍ਰੀ ਹੁੰਦੇ ਨੇ।
ਜੀ ਜੀ ਬਾਈ।
ਤੁਹਾਡੀਆਂ ਨਰਸਰੀਆਂ ਕਿੱਥੇ ਕਿੱਥੇ ਨੇ ਪੰਜਾਬ 'ਚ?
ਸਾਡੇ ਪਟਿਆਲੇ ਦੇ ਵਿੱਚ ਹੈ ਜੀ ਇੱਕ ਲੰਗ ਪਿੰਡ ਕਰਕੇ ਆ ਜੀ, ਇੱਕ ਪਾਤੜਾਂ ਦੇ ਕੋਲ ਘੱਗਾ ਪਿੰਡ ਹੈ, ਇੱਕ ਬਠਿੰਡੇ ਦੇ ਵਿੱਚ ਵੀੜ ਵਹਿਮਣ।
ਹਾਂਜੀ, ਠੀਕ ਆ ਬਾਈ, ਤੁਸੀਂ ਨਰਸਰੀਆਂ ਤੋਂ ਉੱਥੋਂ ਆਪਦੇ ਬੂਟੇ ਬਣਾ ਕੇ ਤੇ ਲੈ ਜਾਂਦੇ ਹੋ ਫ੍ਰੀ ਆਫ ਕਾਸਟ।
ਜੀ
ਤੁਸੀਂ ਨਿਰਾ ਪੂਰਾ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਉਹੀ ਹੁੰਦਾ ਨਾ?
ਜੀ, ਬੂਟਿਆਂ ਦਾ ਵੀ ਕੋਈ ਪੈਸਾ ਨਹੀਂ ਗਾ ਜੀ ਤੇ ਅਸੀਂ ਉਹਨਾਂ ਦੀ ਪਹੁੰਚ ਦਾ ਵੀ ਕੋਈ ਪੈਸਾ ਨਹੀਂ ਲੈਂਦੇ ਹੈਗੇ।
ਠੀਕ ਆ ਬਾਈ।
ਜੀ।
ਹੁਣ ਆਪਾਂ ਗੁਰਪ੍ਰੀਤ ਐਂ ਕਰਦੇ ਹਾਂ, 10-15 ਬੂਟੇ ਨਾ ਹੈ ਤਾਂ ਬਾਹਲੇ ਨੇ, ਇਕੱਠੇ ਕਰਕੇ ਤੇ ਮਾੜੀ ਜਿਹੀ ਉਹਨਾਂ ਦੇ ਆਪਾਂ ਉਹ ਦੱਸਦੇ ਵੀ ਕਿਹੜੇ ਕਿਹੜੇ ਨੇ।
ਜੀ ਜੀ, ਵੀ ਕੀ ਕੀ ਹੈ
ਉਹ ਮੋਟੇ ਮੋਟੇ ਦੱਸੋ ਤੁਸੀਂ, ਆਪਾਂ ਕਿਹੜੇ ਕਿਹੜੇ ਬੂਟੇ ਲਾਉਣ ਲੱਗੇ ਆ ਭਲਾ ਇਹ ਦਰਖਤ?
ਆਪਣੇ ਇੱਥੇ ਜਿਹੜੇ ਲਾਉਣ ਲੱਗੇ ਆ ਜੀ?
ਸਾਰੇ ਹੀ ਗਿਣ ਦਿੰਦੇ ਆ ਬਈ, ਗਿਣਦੇ ਆ।
ਸਾਰੇ ਹੀ ਦੱਸ ਦਈਏ ਜੀ?
ਸਾਰੇ ਦੱਸ ਦਿਓ, ਤੁਹਾਨੂੰ ਚੇਤੇ ਨੇ ਤਾਂ।
ਹਾਂਜੀ,
ਨਹੀਂ, ਤੁਸੀਂ ਖੜ ਕੇ ਦੱਸ ਦਿਓ, ਆਪਾਂ ਬੂਟਿਆਂ ਦੇ ਨੇੜਿਓਂ ਸ਼ਾਟ ਲੈ ਸਕਦੇ ਹਾਂ ਬਾਅਦ ਚ।
ਤੁਸੀਂ ਬਾਅਦ ਚ ਛੋਟ ਸ਼ਾਟ ਲੈ ਲਿਓ।
ਠੀਕ ਹੈ ਜੀ।
ਜੀ ਬਾਈ।
ਜੀ ਹਾਂ, ਇਹਦੇ 'ਚ ਜਿਵੇਂ ਆਪਣੇ ਕੋਲੇ ਕਰੌਂਦਾ ਆ ਗਿਆ ਜੀ, ਪੀਲੂ ਆ ਗਿਆ ਜੀ, ਕੜੀ ਪੱਤਾ ਹੈਗਾ, ਮਲੇ ਵੇਰ ਹੈਗਾ ਜੀ, ਇਹਦੇ 'ਚ ਆਪਾਂ ਢਿਊ ਲਾਇਆ ਹੈਗਾ, ਮਹੂਆ ਲਾਇਆ ਹੈਗਾ ਜੀ।
ਹਾਂਜੀ, ਠੀਕ ਹੈ ਵੀਰੇ।
ਉਸ ਤੋਂ ਬਾਅਦ ਆਪਣੇ ਆ ਗਿਆ ਜੀ ਰਹੂੜਾ ਲਾਇਆ ਏ, ਕਚਨਾਰ ਲਾਇਆ ਜੀ, ਅਮਲਤਾਸ ਹੈ, ਫਿਰ ਜੰਡ ਹੈ, ਫਲਾਹੀ ਹੈ, ਖੈਰ ਆ, ਰੇਰੂ ਆ ਜੀ, ਦੇਸੀ ਕਿੱਕਰ ਹੈ ਤੇ ਜੰਗਲ ਜਲੇਬੀ ਹੈ ਜੀ, ਜਿਹਨੂੰ ਜੰਗ ਜਲੇਬੀ ਕਹਿੰਦੇ ਆ।
ਠੀਕ ਹੈ। ਤੇ
ਲੈਮਨ ਗ੍ਰਾਸ ਵੀ ਆ ਗਿਆ ਜੀ ਸਾਹਮਣੇ ਜੀ, ਲੈਮਨ ਗ੍ਰਾਸ ਆ ਗਿਆ, ਬੋਹੜ, ਪਿੱਪਲ, ਪਿਲਕਣ, ਫਰਮਾ, ਅਰਜਨ, ਸ਼ਰੀ, ਸਿੰਮਲ ਵੀ ਆ ਗਿਆ ਜੀ।
ਲੈਮਨ ਗ੍ਰਾਸ, ਬੋਹੜ, ਪਿੱਪਲ, ਪਿਲਕਣ, ਅਰਜਨ, ਸੁਖਚੈਨ,
ਹਾਰ ਸ਼ਿੰਗਾਰ,
ਉਹ ਲੈਤਾ ਜੀ ਕਿਆ
ਜਿਹੜੇ ਜਿਹੜੇ ਮਤਲਬ ਕਿ ਰੁੱਖ ਆਪਾਂ ਮੈਰਿਜ ਪੈਲਸਾਂ 'ਚ ਜਾਂ ਕੋਠੀਆਂ 'ਚ ਲੱਗੇ ਦੇਖਦੇ ਆ, ਉਹਨਾਂ 'ਚੋਂ ਜਿਹੜਾ ਸ਼ਿੰਗਾਰ ਵਾਲਾ ਰੁੱਖ ਆ ਉਹ ਨਹੀਂ।
ਨਹੀਂ ਜੀ, ਉਹਦੇ 'ਚ ਕੋਈ ਉਹ ਨਹੀਂ ਹੈਗਾ ਜੀ, ਕੁਛ ਛੋਟੇ ਸ਼ਰਾਬਾ ਫੁੱਲਾਂ ਵਾਲੇ
ਕੁਛ ਫੁੱਲਾਂ ਵਾਲੀਆਂ ਵੈਰਾਈਟੀਆਂ।
ਠੀਕ ਆ ਬਾਈ, ਚਲੋ ਆਪਾਂ ਉਹਨਾਂ ਨੂੰ ਨੇੜਿਓਂ ਵੀ ਦੇਖਦੇ ਹਾਂ ਬੂਟਿਆਂ ਨੂੰ।
ਜੀ। ਜੀ,
ਤੇ ਇੱਕ ਮੈਂ ਥੋੜ੍ਹੀ ਜਿਹੀ ਬਾਈ ਹੁਣ ਦੀ ਗੱਲ ਨਾਲ ਗੱਲ ਜੋੜਦਾ, ਜਦੋਂ ਇਹਨਾਂ ਨੇ ਖੇਤ 'ਚ ਅਸੀਂ ਆਹ ਰੁੱਖ ਲਾਉਣੇ ਸੀ ਤਾਂ ਕੱਲ੍ਹ ਪਰਸੋਂ ਟੋਏ ਪੱਟੇ ਆ, ਤੇ ਟੋਏ ਪੱਟਣ ਤੋਂ ਪਹਿਲਾਂ ਇਹਨਾਂ ਨੇ ਸਾਨੂੰ ਆਹ ਗੋਲਾ ਲਿਆ ਕੇ ਫੜਾਤਾ ਸੀ, ਤੇ ਆਹ ਗੋਲੇ ਦੇ ਐ ਰੱਸੀ ਆ ਤੇ ਰੱਸੀ ਤੇ 5-5 ਫੁੱਟ ਤੇ ਟਾਕੀਆਂ ਬੰਨੀਆਂ ਹੋਈਆਂ ਨੇ। ਇਹ ਨਿਸ਼ਾਨੀਆਂ ਲਾਉਣ ਦਾ ਕੰਮ ਵੀ ਬੜਾ ਸੌਖਾ ਤੇ ਮਿੰਟੋ ਮਿੰਟੀ ਆ ਕੰਮ ਨਿਬੜ ਗਿਆ। 5-5 ਫੁੱਟ ਦੀ ਦੂਰੀ ਤੇ ਸਾਰੇ ਪਾਸੇ ਆਹ ਰੁੱਖ ਲਾਉਣ ਦੀ ਤਿਆਰੀ 'ਚ ਆ। ਮੌਸਮ ਵੀ ਬੜਾ ਸੋਹਣਾ ਅੱਜ, ਤਰੀਕ 2 ਆ ਨਾ, 2 ਸਾਉਣ ਅੱਜ।
ਬਹੁਤ ਸੋਹਣਾ ਜੀ। ਅੱਜ 2 ਸਾਉਣ, ਕੱਲ ਫਸਟ ਦਿਨ ਸੀਗਾ, ਤੁਸੀਂ ਪਾਈ ਸੀਗੀ ਫੋਟੋ।
ਕੱਲ ਫੋਟੋ ਪਾਈ ਸੀ ਮੈਂ।
ਹਾਂਜੀ
ਤੇ ਜਦੋਂ ਦੂਜਾ ਤੁਸੀਂ ਸਾਉਣ ਦੇ ਮਹੀਨੇ ਲਾਉਣੇ ਆ ਅਫਤਾਰੀ ਦੇ ਉੱਤਾ, ਸਾਉਣ ਭਾਦੋਂ 'ਚ ਰੁੱਖ ਲੱਗਦੇ ਆ, ਹੋਰ ਮਹੀਨਿਆਂ 'ਚ ਕਿਹੜੇ 'ਚ ਲੱਗਦੇ ਲਾਉਣੇ ਹੋ?
ਜੀ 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 ਬਾਈ, ਅਸੀਂ ਤਾਂ ਬਾਈ ਜੀ ਸਟਾਰਟਿੰਗ ਮਾਰਚ ਤੋਂ ਕਰ ਦਿੰਦੇ ਆਂਗੇ ਜੀ। ਮਾਰਚ ਤੋਂ ਸਟਾਰਟਿੰਗ ਲੈ ਕੇ ਮਈ ਜੂਨ ਬੰਦ ਕਰਦੇ ਆਂ ਜੀ, ਉਦੋਂ ਅੱਗੇ ਆ ਕੇ ਜੁਲਾਈ ਦੇ ਵਿੱਚ ਫਿਰ ਸਟਾਰਟਿੰਗ ਕਰ ਦਿੰਦੇ ਆਂ ਜੀ।
ਠੀਕ ਆ, ਠੀਕ ਆ। ਸਿਆਲਾਂ ਸੂਲਾਂ 'ਚ ਉਦੋਂ ਬਾਅਦ ਤਾਂ ਉਦੋਂ ਕੋਈ ਰੁੱਖ ਨਹੀਂ ਹੁੰਦਾ।
ਜੀ ਨਹੀਂ, ਸਿਆਲ ਨਹੀਂ ਜੀ, ਸਰਦੀ ਦੇ ਵਿੱਚ ਨਹੀਂ ਜੀ, ਨਹੀਂ ਜੀ ਬਾਈ।
ਠੀਕ ਆ ਬਾਈ।
ਨਾ ਜਦੋਂ ਵਿੱਚ ਲਾ ਕੇ ਪੱਟ ਦਿੰਦੇ ਹੁੰਦੇ ਆ, ਇਹਦੇ ਵਿੱਚੋਂ ਪੱਟਦੇ ਆ, ਉਹ ਗਰੋ ਡਿੱਗ ਜਾਂਦਾ ਤੁਹਾਡਾ ਆਹ।
ਥੋੜ੍ਹਾ ਜਿਹਾ ਇਹਨੂੰ ਹੁਣ ਨਾ ਇਹਦੇ ਸਾਈਡ ਤੇ ਜਿਹੜੀ ਮਿੱਟੀ ਇਹਦੇ ਤੇ ਪਾ ਮੇਰਾ ਵੀਰ।
ਇਹਦੇ ਵਿੱਚ ਨੱਪ ਕੇ ਫੇਰ ਪੱਟ ਦਿੰਦੇ ਹੁੰਦੇ ਆ।
ਇਹ ਕਿਹੜਾ ਬੂਟਾ ਵੀ ਗੁਰਪ੍ਰੀਤ?
ਸ਼ਹਿਤੂਤ ਆ ਜੀ ਇਹ, ਸ਼ਹਿਤੂਤ
ਸ਼ਹਿਤੂਤ।
ਇਹ ਕੀ ਹੈ? ਕੀ ਇਹ ਕਲਮ ਹੈ? ਇਹ
ਕਲਮ ਜੀ, ਕਲਮ ਤੋਂ ਤਿਆਰ ਕੀਤਾ ਹੈ ਜੀ। ਇਹ ਨੱਪਦੀ ਹੈ ਵੀਰੇ ਇਹਨੂੰ,
ਨੱਪ ਦੋ ਬਾਈ।
ਵੀਰੇ ਨੱਪਿਆ ਜ਼ਰੂਰ ਕਰੋ ਮੇਰਾ।
ਨਹੀਂ ਨੱਪਦੇ ਹੁੰਦੇ ਆ ਬਾਈ, ਹਾਂ ਤੇਰੇ ਕਰਕੇ ਨਹੀਂ ਕੋਈ।
ਅੱਛਾ ਤੂੰ ਕਹ ਵੀ ਆਪੇ ਨੱਪ ਦੂਗਾ ਇਹ।
ਹੁਣ ਇੱਕ ਬੂਟਾ ਲਾ ਕੇ ਦਿਖਾ ਵੀਰੇ, ਲਿਫਾਫਾ ਕਿੱਦਾਂ ਪਾੜਨਾ ਚਾਹੀਦਾ ਤੇ ਕੀ ਕਰਨਾ ਚਾਹੀਦਾ।
ਕਰਦਾ ਜੀ ਮੈਂ ਕਰਦਾ, ਉਹੀ ਦੇਖੀ ਜਾਂਦਾ ਮੈਂ, ਉਹੀ ਦੇਖੀ ਜਾਂਦਾ ਜੀ ਮੈਂ।
ਆਹ
ਆਹ ਪਿਆ ਬਾਈ।
ਖੜ ਦਿਓ, ਖੜ ਦਿਓ, ਖੜ ਦਿਓ, ਖੜ ਦਿਓ ਇੱਕ ਮਿੰਟ ਵੀਰੇ।
ਮਿੱਟੀ ਤੇ ਲਾਓ ਜੀ।
ਮੈਂ ਤੈਨੂੰ ਪਤਾ ਕੀ ਕਿਹਾ ਸੀ ਆ, ਇੱਕ ਮਿੰਟ ਮਾੜਾ ਜਿਹਾ, ਤੁਸੀਂ ਉਰੇ ਹੀ ਆ ਜਾਓ, ਸਾਰੇ ਜਣੇ ਹੋ ਜਾਂਗੇ ਆਪਾਂ, ਆ ਜਾਓ।
ਸਾਰੇ ਨੇੜੇ ਹੋ ਜਾਓ ਬਾਈ ਦੇ।
ਆਹ ਦੇਖੋ, ਆਹ ਪੱਟ ਕੇ ਆਪਾਂ ਇਹਨੂੰ ਨਾ ਤਾਂ ਇਹਦੀ ਚਾਕਲੀ ਟੁੱਟਣੀ ਆ ਵੀਰੇ ਆਪਣੀ, ਠੀਕ ਹੈ, ਤੇ ਨਾ ਮਿੱਟੀ, ਕੁਛ ਵੀ ਨਹੀਂ ਹੋਣਾ ਹੈਗਾ। ਤੇ ਜੇ ਚਾਕਲੀ ਸਹੀ ਸਲਾਮਤ ਆਪਣੇ ਬੂਟੇ ਦੀ, ਤਾਂ ਬੂਟਾ 100 ਕੀ 100 ਤੋਂ 200% ਚੱਲੂਗਾ। ਗੁਰਪ੍ਰੀਤ ਕੁਛ ਆ ਦਿਓ ਵੀਰੇ, ਆਹ ਮਾੜਾ ਜਿਹਾ ਇੱਥੇ ਪਾਉਣ ਨੂੰ ਕੁਛ।
ਟੋਏ ਵੱਧ ਡੂੰਘੇ ਪੱਟੇ ਗਏ,
ਵਧੀਆ ਚੀਜ਼ ਆ ਜੀ, ਥੱਲਿਓਂ ਪੋਲਾ ਰਹੂਗਾ।
ਉਹ ਥੱਲੇ ਪੋਲਾ ਰਹੂਗਾ। ਬਹੁਤ ਹੈ,
ਥੋੜੇ ਵੱਧ ਡੂੰਘੇ ਪੱਟ ਲੈਣੇ ਚਾਹੀਦੇ ਆ। ਹੈਂ, ਠੀਕ ਆ ਬਾਈ।
ਹਾਂਜੀ,
ਬਹੁਤ ਹੈ।
ਬਹੁਤ ਆ ਜੀ, ਬਹੁਤ ਆ।
ਲਓ ਜੀ, ਇਹ ਕੀ ਵੀਰੇ?
ਪਿੱਪਲ ਆ ਜੀ ਇਹ, ਲਾਤਾ ਪਿੱਪਲ।
ਲਓ ਜੀ, ਲਾਤਾ ਪਿੱਪਲ। ਕੁਛ ਬੂਟਿਆਂ ਨੂੰ ਮਾੜਾ ਵੀ ਮੰਨਦੇ ਆ ਨਾ ਆਪਣੇ, ਆ ਮਾੜੇ ਦੇ ਚੱਕਰ 'ਚ ਹੀ ਬਾਹਲੇ ਪੱਟ ਪਟਾ ਦਿੰਦੇ ਆ।
ਬਹੁਤ ਬਹੁਤ ਜੀ, ਪਰ ਬੂਟਾ ਕੋਈ ਮਾੜਾ ਨਹੀਂ ਹੁੰਦਾ ਜੀ।
ਹਾਂ
ਦੋ ਅੱਕ ਵੀ ਆਏ ਆ ਵਿੱਚ।
ਹਾਂਜੀ, ਬੂਟਾ ਮਾੜਾ ਨਹੀਂ ਹੁੰਦਾ ਕੋਈ ਵੀ। ਇੱਕ ਮੈਨੂੰ ਕਿਸੇ ਨੇ ਪੁੱਛਿਆ, ਕਹਿੰਦੇ ਵੀ ਬੂਟਾ ਆਕਸੀਜਨ ਕਿਹੜਾ ਕਿਹੜਾ ਬੂਟਾ ਆਕਸੀਜਨ ਦਿੰਦਾ ਜੀ?
ਹਾਂ,
ਮੈਂ ਕਿਹਾ ਬੂਟੇ ਸਾਰੇ ਹੀ ਆਕਸੀਜਨ ਦਿੰਦੇ ਹੈਗੇ, ਠੀਕ ਆ, ਕੋਈ ਕਿਹੜੇ ਹਿਸਾਬ ਨਾਲ ਕਰਦਾ, ਕੋਈ ਕਿਹੜੇ ਹਿਸਾਬ ਨਾਲ ਕਰਦਾ। ਬੂਟਾ ਕੋਈ ਵੀ ਨਹੀਂ ਮਾੜਾ ਹੈਗਾ, ਬੰਦਾ ਕੋਈ ਵੀ ਨਹੀਂ ਮਾੜਾ ਹੁੰਦਾ, ਲੋਕ ਬਣਾ ਦਿੰਦੇ ਆ ਜੀ।
ਠੀਕ ਆ ਬਾਈ। ਅੱਛਾ, ਬੂਟਾ ਲਾਉਣ ਤੋਂ ਬਾਅਦ ਵੀਰੇ ਉਹਨੂੰ ਐ ਨੱਪਣਾ ਜ਼ਰੂਰੀ ਆ।
ਨੱਪਣਾ ਜ਼ਰੂਰੀ ਹੈ ਜੀ।
ਤੇ ਜਿਹੜੇ ਬੂਟਿਆਂ ਦੇ ਨਾਲੋਂ ਆਪਾਂ ਲਿਫਾਫੇ ਲਾਈ ਜਾਂਦੇ ਆ ਵੀਰ, ਇਹ ਸਾਰੇ ਇਕੱਠੇ ਕਰਕੇ।
ਜੀ, ਇਹ ਸਾਰੇ ਇਕੱਠੇ ਕਰਕੇ ਤੇ ਆਪਾਂ ਇਹਨੂੰ ਉਧਰ ਸਾਈਡ ਤੇ ਕਿਤੇ ਆਪਾਂ ਇਹਨੂੰ ਨੱਪ ਦੇਣਾ ਜੀ।
ਠੀਕ ਆ ਬਾਈ।
ਬਾਈ ਤੁਸੀਂ ਨਾਲ ਆਪਾਂ।
ਆ ਗੁਰਪ੍ਰੀਤ ਦਾ ਪਾਣੀਆਂ ਤੋਂ ਗੱਲ ਚੇਤੇ ਆਈ ਆ ਕਿ ਜਦੋਂ ਤੁਸੀਂ ਕਿਸੇ ਦੇ ਖੇਤ 'ਚ ਦਰਖਤ ਲਾਉਣੇ ਹੋ ਤਾਂ ਤੁਸੀਂ ਇਹ ਗੱਲ ਪੱਕੀ ਕਰਦੇ ਹੋ, ਇੱਕ ਤਾਂ ਉੱਥੇ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ।
ਹਾਂਜੀ ਬਾਈ, ਪਾਣੀ ਦਾ ਪ੍ਰਬੰਧ ਜੀ ਬਾਈ।
ਜਿਵੇਂ ਸਾਡੇ ਇਲਾਕੇ ਦੇ ਪਾਣੀ ਹੇਠ ਧਰਤੀ ਹੇਠ ਲੱਗੇ ਬਹੁਤੇ ਚੰਗੇ ਨਹੀਂ, ਤੇ ਇਹ ਬੂਟੇ ਥੋੜ੍ਹੇ ਨਰਮ ਪਾਣੀ ਦੇ ਵੀ ਚੱਲ ਜਾਂਦੇ ਆ।
ਜੀ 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 ਜੀ। ਜਿਹੜਾ ਦੇਸੀ ਬੂਟਾ ਹੈ ਜਾਂ ਰਵਾਇਤੀ ਬੂਟਾ ਆਪਾਂ ਕਹਿ ਲਈਏ ਜੀ, ਇਹਨੂੰ ਕੋਈ ਐਡੀ ਦਿੱਕਤ ਨਹੀਂ ਆਉਂਦੀ ਹੈਗੀ।
ਹਾਂਜੀ, ਠੀਕ ਆ ਵੀਰੇ,
ਤਾਂ ਕਰਕੇ ਹੀ ਅਸੀਂ ਉਸ ਹਿਸਾਬ ਨਾਲ ਚੂਜ਼ ਕੀਤੇ ਵੇ ਆ ਜੀ ਵੀ ਕਿਹੜੇ ਇਲਾਕੇ 'ਚ ਕਿਹੜਾ ਬੂਟਾ ਲਾਉਣਾ ਹੈ ਜੀ।
ਠੀਕ ਹੈ। ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਨਹਿਰੀ ਪਾਣੀ ਲਾ ਸਕੀਏ,
ਵੀ ਨਹਿਰੀ ਪਾਣੀ ਦਾ ਜੀ ਬੈਸਟ ਆ, ਸੋਨੇ ਤੇ ਸੁਹਾਗਾ ਜੀ ਇਹ ਬਹੁਤ।
ਉਹ ਤਾਂ ਸਭ ਤੋਂ ਚੰਗੀ ਗੱਲ ਆ।
ਅਸੀਂ ਇੱਕ ਜੰਗਲ ਲਾਇਆ ਹੈਗਾ ਫਰੀਦਕੋਟ ਦੇ ਵਿੱਚ, ਇਰੀਗੇਸ਼ਨ ਦੀ ਹੈਗੀ ਜ਼ਮੀਨ ਉਹ 6 ਏਕੜ, ਉਹਦੇ 'ਚ 14,000 ਬੂਟਾ ਲਾਇਆ ਜੀ।
ਤੇ ਠੀਕ ਆ ਬਾਈ,
ਜਿਹੜਾ ਬੂਟਾ 2 ਸਾਲ 'ਚ ਹੋਣਾ ਸੀਗਾ ਜੀ, ਉਹ ਨਹਿਰੀ ਪਾਣੀ ਨਾਲ 1 ਸਾਲ 'ਚ ਹੀ ਓਡਾ ਹੋ ਗਿਆ ਹੈ।
ਹਾਂ ਸਹੀ ਹੈ,
14,000 ਬੂਟਾ ਇਸ ਤਰ੍ਹਾਂ ਖੜਾ 6 ਕਿੱਲਿਆਂ ਦੇ ਵਿੱਚ ਜੀ, ਉਹ ਦੂਰੋਂ ਹੀ ਐਂ ਮਾਰਦਾ ਚੱਲ ਪਤਾ ਲੱਗਦਾ ਜੀ।
ਕਿਆ ਬਾਤ ਹੈ ਯਾਰ।
ਫਸਟ ਪਾਣੀ ਤੋਂ ਲਾਸਟ ਪਾਣੀ ਉਹੀ ਲੱਗ ਰਿਹਾ ਉਹਨੂੰ
ਹਾਂ, ਅੱਛਾ, ਇੱਕ ਗੱਲ ਗੁਰਪ੍ਰੀਤ ਹੋਰ ਆ ਜਾਂਦੀ ਹੈ ਤੁਹਾਡੀ ਗੱਲ ਦੇ ਵਿੱਚ, ਜਦੋਂ ਆਪਾਂ ਮਾਲੀਆਂ ਤੋਂ ਕੋਈ ਬੂਟੇ ਲੈਂਦੇ ਹਾਂ ਤੇ ਆਪਣੀ ਕੋਸ਼ਿਸ਼ ਹੁੰਦੀ ਵੀ ਜਿਹੜਾ ਉਹਨਾਂ ਦੀ ਰੇਹੜੀ 'ਤੇ ਜਾਂ ਉਹਨਾਂ ਦੇ ਨਰਸਰੀ ਦੇ ਵਿੱਚ ਵੱਡਾ ਬੂਟਾ ਪਿਆ, ਆਪਣੀ ਪਹੁੰਚ ਹੁੰਦੀ ਵੀ ਆਪਾਂ ਉਹ ਖਰੀਦ ਕੇ ਤੇ ਉਹ ਆਪਦੇ ਖੇਤ 'ਚ ਲਾਈਏ।
ਜੀ ਬਾਈ। ਜੀ ਜੀ ਜੀ।
ਤੁਸੀਂ ਇਹ ਕੀ ਸਲਾਹ ਦਿੰਦੇ ਆ ਵੀ ਬੂਟਾ ਨਿੱਕਾ ਹੀ ਲਾਉਣਾ ਚਾਹੀਦਾ ਜਾਂ ਵੱਡਾ ਵੀ ਹੋਵੇ?
ਜਿਹੜਾ ਬੂਟਾ ਨਿੱਕਾ ਹੈ ਜੀ, ਇਹਦੀ ਪਹਿਲਾਂ ਤਾਂ ਜੜ ਨਹੀਂ ਕੱਟੀ ਵੀ ਹੁੰਦੀ ਹੈਗੀ।
ਠੀਕ ਹੈ,
ਜਿੰਨਾ ਬੂਟੇ ਨੂੰ ਵੱਡਾ ਕਰਨਾ ਹੈ ਜੀ, ਉਹਦੀ ਜੜ ਕੱਟ ਕੱਟ ਕੇ ਹੀ ਵੱਡਾ ਕਰਨਾ ਪੈਂਦਾ ਹੈ ਆਪਾਂ ਨੂੰ, ਕਿਉਂਕਿ ਸਾਰੀ ਜਿਹੜੀ ਇਹਦੀ ਜਾਨ ਆ ਉਹ ਜੜ ਦੇ ਵਿੱਚ ਹੈ ਜੀ।
ਠੀਕ ਹੈ,
ਠੀਕ ਹੈ ਜੀ।
ਠੀਕ ਹੈ ਵੀਰੇ।
ਤੇ ਜਦੋਂ ਆਪਾਂ ਬੂਟੇ ਦੀ ਜੜ ਕੱਟ ਕੱਟ ਕੇ ਉਹਨੂੰ ਵੱਡਾ ਕਰ ਲੈਂਦੇ ਹਾਂ ਤੇ ਬੂਟਾ ਸ਼ੌਕ ਲੈ ਜਾਂਦਾ ਜੀ, ਤੇ ਉਹਦੇ ਸੁੱਕਣ ਦੇ ਚਾਂਸਸ ਵੱਧ ਜਾਂਦੇ ਹੈਗੇ।
ਸੋ ਕਹਾਣੀ ਇਹ ਵੀ ਨਿੱਕਾ ਬੂਟਾ ਲੱਗ ਜੇ।
ਨਿੱਕਾ ਬੂਟਾ ਲਾਓ, ਜਿੰਨਾ ਛੋਟਾ ਬੂਟਾ ਲਾਵਾਂਗੇ ਜੀ ਉਨੀ ਛੇਤੀ ਹੀ ਸਰਵਾਈਵ ਰੇਟ ਵਧੀਆ ਮਿਲੂਗਾ ਆਪਾਂ ਨੂੰ ਜੀ।
ਠੀਕ ਆ ਬਾਈ। ਚਲੋ ਹੁਣ ਮੋਟਾ ਮੋਟਾ ਜਿਹਾ ਆਪਾਂ ਇਹ ਦੇਖਦੇ ਹਾਂ ਵੀ ਇਹ ਕਿਹੜੇ ਕਿਹੜੇ ਬੂਟੇ ਨੇ। ਆਪਾਂ ਇੱਕ ਇੱਕ ਆਪਾਂ ਆਤ ਤੋਰ ਲੈਂਦੇ ਹਾਂ।
ਉਧਰੋਂ।
ਇਹਦੇ ਦੇਖਿਓ ਵੀਰੇ, ਇੱਥੋਂ ਚੱਲਦੇ ਆ, ਲੈਮਨ ਗ੍ਰਾਸ, ਪੀਲੂ, ਕਰੌਂਦਾ, ਰਹੂੜਾ, ਮਹਿੰਦੀ, ਸੰਭਾਲੂ।
ਠੀਕ ਹੈ।
ਠੀਕ ਹੈ ਜੀ, ਇਸ ਤਰ੍ਹਾਂ ਇਹ ਚੱਲਦੇ ਆ। ਆਪਾਂ ਨਾਲ ਨਾਲ ਇਹ ਕਹਿੰਦੇ ਜਾਵਾਂਗੇ। ਹੁਣ ਆਪਾਂ ਇਹਦੇ 'ਚ ਇਹ ਹੈਗਾ ਵੀ ਆ ਅੱਕ ਆ ਗਿਆ ਜੀ, ਠੀਕ ਹੈ ਜੀ, ਆਹ ਕਰੌਂਦਾ ਆ ਗਿਆ ਏ, ਆਹ ਲੈਮਨ ਗ੍ਰਾਸ ਆ ਗਿਆ ਹੈਗਾ, ਠੀਕ ਹੈ ਜੀ, ਉਧਰ ਨੂੰ ਆਹ ਪੀਲੂ ਆ ਗਿਆ ਜੀ, ਵਣ ਪੀਲੂ ਕਹਿੰਦੇ ਜਿਹਨੂੰ।
ਹਾਂ, ਵਣ ਪੀਲੂ।
ਜੀ ਜੀ
ਠੀਕ ਆ ਬਾਈ। ਤੇ ਇੱਕ ਮੈਨੂੰ ਇਹ ਦੱਸੋ, ਇਹ ਗੱਲ ਚੱਲ ਨਾਲ ਚੱਲਦੀ ਚ, ਜਿਹੜੇ ਇਹ ਬੂਟੇ ਤੁਸੀਂ ਜਿਵੇਂ ਗੱਡੀ ਚੋਂ ਕੱਲ੍ਹ ਲਾਏ ਆ, ਤੁਸੀਂ ਢੰਗ ਨਾਲ ਲਵਾ ਕੇ ਤੇ ਰਖਾਏ ਆ ਵੀ ਆਪਾਂ ਐਂ ਐਂ ਲਾਉਣੇ ਆ, ਸੋ ਇਹਨਾਂ 'ਚ ਇਹ ਵੀ ਹਿਸਾਬ ਕਿਤਾਬ ਹੁੰਦਾ ਵੀ ਡਾਇਰੈਕਸ਼ਨ ਕਿਹੜੀ ਹੋਣੀ ਚਾਹੀਦੀ ਆ
ਜੀ ਜੀ ਬਾਈ ਜੀ ਜੀ ਜੀ। ਇਹ ਸਾਰੀ ਪਲਾਂਟੇਸ਼ਨ ਜਿਹੜੀ ਹੈਗੀ ਆ ਅਸੀਂ ਡਾਇਰੈਕਸ਼ਨ ਵਾਈਜ਼ ਕਰਾਉਂਦੇ ਆ ਜੀ। ਜਿਵੇਂ ਈਸਟ ਦੇ ਵਿੱਚ ਛੋਟਾ ਸ਼ਰੱਬ ਆ ਗਿਆ ਜੀ, ਜਿਵੇਂ ਫੁੱਲਾਂ ਵਾਲੇ ਲਾ ਲਈਏ, ਉਦੋਂ ਅੱਗੇ ਆ ਗਿਆ ਮਹਿੰਦੀ ਆ ਗਈ, ਸੰਭਾਲੂ ਆ ਗਿਆ ਜੀ।
ਜਿੱਧਰ ਚੜ੍ਹਦੀ ਧੁੱਪ ਪੈਂਦੀ ਆ।
ਜੀ ਹਾਂਜੀ, ਚੜ੍ਹਦੇ ਵਾਲੇ ਪਾਸੇ। ਉਹ ਸਾਊਥ ਦੇ ਵਿੱਚ ਆ ਗਿਆ, ਜਿਵੇਂ ਫਰੂਟ ਲਾ ਦਿੰਦੇ ਆਗੇ ਜੀ।
ਠੀਕ ਆ ਵੀਰੇ,
ਤੇ ਸੈਂਟਰ ਦੇ ਵਿੱਚ ਇੱਕ ਸਾਈਡ ਤੇ ਸਪਾਈਨ ਜ਼ੋਨ ਬਣਾਉਂਦੇ ਆ, ਜਿਹੜੇ ਮੇਨ ਸਾਡਾ ਮੋਟਿਵ ਆ ਪੰਛੀਆਂ ਦੇ ਰਹਿਣ ਬਸੇਰੇ ਬਣਾਉਣਾ ਜੀ।
ਠੀਕ ਆ,
ਜਿਵੇਂ ਹੁਣ ਇਹ ਰਹੂੜਾ ਆ ਗਿਆ ਹੈਗਾ, ਮਹਿੰਦੀ ਆ ਗਈ ਹੈ ਜੀ, ਸੰਭਾਲੂ ਆ ਗਿਆ ਹੈਗਾ, ਇਹ ਚੀਜ਼ਾਂ ਹੈਗੀਆਂ ਇਹ, ਰੀਠਾ ਆ ਗਿਆ ਹੈਗਾ
ਠੀਕ ਆ। ਤੁਹਾਡਾ ਕਹਿਣ ਦਾ ਭਾਵ ਵੀ ਜਿਹੜੇ ਉਹ ਪੰਛੀਆਂ ਲਈ ਜਿਹੜੇ ਲੱਕੜ ਦੇ ਬਣਾ ਕੇ ਆਲ੍ਹਣੇ ਲਾਏ ਜਾਂਦੇ ਆ, ਉਹਨਾਂ ਤੋਂ ਜ਼ਰੂਰੀ ਦਰਖਤ ਆ ਵੀ।
ਜੀ। ਜੀ। ਹੁਣ ਦੇਖੋ, ਰਹਿਣਾ ਵੀ ਪੰਛੀ ਨੇ ਇੱਥੇ ਹੀ ਆ ਜੀ, ਉਹਨਾਂ ਦਾ ਰਹਿਣ ਬਸੇਰਾ ਵੀ ਇਹੀ ਆ, ਤੇ ਖਾਣ ਲਈ ਫਰੂਟ ਵੀ ਉਹਨਾਂ ਦੇ ਆਪਾਂ ਲਾਤਾ ਹੈ, ਮਲੇ ਵੇਰ ਲਾਤਾ ਹੈ, ਦੇਸੀ ਵੇਰ ਲਾਤਾ ਹੈਗਾ ਜੀ, ਇਹ ਚੀਜ਼ਾਂ
ਹਾਂਜੀ। ਤੇ ਜਿਹੜੇ ਤੁਸੀਂ ਜੰਗਲ ਲਾਏ ਆ ਪਹਿਲਾਂ, ਕੋਈ 4-5 ਸਾਲ ਪਹਿਲਾਂ ਲਾਏ ਹੋਣਗੇ, ਉਹਨਾਂ ਜੰਗਲਾਂ 'ਚ ਜਦੋਂ ਹੁਣ ਤੁਸੀਂ ਗੇੜਾ ਮਾਰਦੇ ਹੋ ਤੇ ਉੱਥੇ ਪੰਛੀ ਮਿਲਦੇ ਆ ਤੁਹਾਨੂੰ, ਆਲ੍ਹਣੇ ਪਾਏ ਦਿਖਦੇ ਆ?
ਜੀ ਬਾਈ। ਮੇਰੇ ਖੁਦ ਦੇ ਪਿੰਡ ਹੀ ਲੱਗਿਆ ਵਾ ਜੀ, ਬਹੁਤ ਸੋਹਣਾ ਜੰਗਲ ਆ, ਮਨ ਨੂੰ ਵੀ ਖੁਸ਼ੀ ਹੁੰਦੀ ਆ ਜੀ ਦੇਖ ਕੇ, ਆਪਦੀ ਹੱਥੀਂ ਲਾ ਕੇ ਵੱਡੇ ਹੋ ਕੇ ਤੇ ਉੱਥੇ ਜਾਂਦੇ ਆਗੇ ਵਿੱਚ।
ਹਾਂ,
ਦੋ ਜੰਗਲ ਮੇਰੇ ਪਿੰਡ ਦੇ ਵਿੱਚ ਲਾਏ ਵੇ ਹੈਗੇ ਬਾਈ ਜੀ।
ਠੀਕ ਆ ਵੀਰੇ, ਬਹੁਤ ਸ਼ਾਨਦਾਰ ਯਾਰ।
ਜੀ ਬਾਈ, ਗੱਲ ਕਰ ਰਹੇ ਆ ਤਾਂ ਗੱਲ ਕੁਝ ਹੋਰ ਆ।
ਜਦੋਂ ਯਾਰ ਤੁਰਦੇ ਤਾਂ ਤੁਹਾਡੇ ਮਾਈਕ ਲੱਗਾ ਹੋਵੇ, ਗੱਲਾਂ ਬਾਤਾਂ ਹੁੰਦੀਆਂ ਨਾਲੋਂ ਜ਼ਿਆਦਾ ਸੌਖੀਆਂ ਰਹਿੰਦੀਆਂ। ਜਦੋਂ ਤੁਸੀਂ ਮੇਜ਼ ਕੁਰਸੀ ਡਾਹ ਕੇ ਬਹਿ ਜਾਂਦੇ, ਥੋੜ੍ਹਾ ਜਿਹਾ ਹੋਰ ਹਿਸਾਬ ਕਿਤਾਬ ਬਣ ਜਾਂਦਾ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ। ਉਹ
ਆ ਪੁੱਤ ਓਏ,
ਸੀਗੇ ਸਾਡੇ ਤਿੰਨ ਵਰਮੇ ਸੀ, ਇੱਕ ਤੁਹਾਡਾ ਆਪਦਾ ਵਰਮਾ ਸੀਗਾ ਉਹ, ਠੀਕ ਹੈ ਜੀ, ਉਹ ਤੁਹਾਡਾ ਸੀਗਾ, ਇੱਕ ਤਿੰਨ ਸਾਡੇ ਸੀਗੇ। ਤੇ ਆਪਾਂ ਪਤਾ ਕੀ ਕਰਾਂਗੇ ਢਿੱਲੋਂ, ਦੋ ਵਰਮੇ ਜਿਹੜੇ ਹੈਗੇ ਆ ਜਾਂ ਗੋਲਾ ਇਹ ਚੱਕ ਲਾਂਗੇ, ਜਿੱਦੇ ਉਹ ਪਲਾਂਟੇਸ਼ਨ ਤੂੰ ਕਰਾਉਣਾ ਇੱਕ ਵਰਮਾ ਉਹਦੇ ਚੱਕ ਲਈ,
ਮੋਟਰਸਾਈਕਲ ਤੇ ਔਖਾ ਹੋ ਜੂ, ਚੱਕ ਲੈਣ ਨਾਲ ਤਾਂ ਕਰ
ਕਿਸੇ ਦੇ ਹਿਸਾਬ ਸਹੀ ਆ, ਸਿਰ 'ਚ ਨਾ ਮਾਰੇ ਕਿਸੇ ਦੇ।
ਹੈਂ।
ਆਇਓ ਬਾਈ ਮਾੜਾ ਜਿਹਾ ਨੇੜੇ।
ਹਾਂਜੀ
ਜਦੋਂ ਯਾਰ ਕੀ ਇੱਕ ਦਿਨ ਮੈਂ ਨਮੀਬੀਆ 'ਚ ਖੜਾ ਸੀ, ਤਾਂ ਨਮੀਬੀਆ 'ਚ ਆਪਾਂ ਇਹ ਗੱਲ ਕੀਤੀ ਸੀ ਵੀ ਪੰਜਾਬ ਮੁੜ ਕੇ ਯਾਰ ਕੀ ਖੇਤ ਪੈਲੀ 'ਚ ਕੁਝ ਦਰਖਤ ਲਾਵਾਂਗੇ। ਤਾਂ ਉਹ ਗੱਲ ਮੈਂ ਕਈਆਂ ਨਾਲ ਗੱਲਬਾਤ ਕਰਦਾ ਰਿਹਾ ਤੇ ਉਹਨਾਂ ਦੇ ਵਿੱਚੋਂ ਇਹਨਾਂ ਦਾ ਮੈਨੂੰ ਨੰਬਰ ਮਿਲਿਆ ਸੀ round glass foundation ਵਾਲਿਆਂ ਦਾ। ਤੇ ਜਦੋਂ ਵੀਰ ਹੁਣਾਂ ਨਾਲ ਪਹਿਲੀ ਵਾਰੀ ਗੱਲ ਹੋਈ ਤਾਂ ਇਹਨੂੰ ਮੈਨੂੰ ਬਾਅਦ 'ਚ ਪਤਾ ਲੱਗਾ ਵੀ ਇੱਕ ਦਿਨ ਪਹਿਲਾਂ ਮਿਲ ਕੇ ਵੀ ਗਏ ਸੀ ਘਰੇ ਮੈਨੂੰ, ਕਈ ਦਿਨ ਵਾਹਵਾ ਸਮਾਂ ਪਹਿਲਾਂ ਮਿਲ ਕੇ ਗਏ ਸੀ, ਪਿਛਲੇ ਸਾਲ ਆਏ ਸੀ, ਸੋ ਤਾਂ ਕਰਕੇ ਸਾਨੂੰ ਹੋਰ ਵੀ ਸੌਖਾ ਹੋ ਗਿਆ।
ਪਿਛਲੇ ਸਾਲ ਆਏ ਸੀਗੇ ਬਾਈ।
ਗੁਰਪ੍ਰੀਤ, ਇੱਕ ਗੱਲ ਮੈਨੂੰ ਤੁਸੀਂ ਹੋਰ ਦੱਸੋ, ਇਹ ਚਲੋ ਆਪਾਂ ਆਪਦੀ ਜ਼ਮੀਨ 'ਚ ਲਵਾਉਣੇ ਆ, ਜਿਵੇਂ ਇੱਕ ਪਿੰਡ ਦੀ ਪੰਚਾਇਤ ਨੇ ਲਵਾਉਣਾ ਹੁੰਦਾ ਤੇ ਜ਼ਾਹਰ ਜੀ ਗੱਲ ਆ ਵੀ ਇਹਦੇ 'ਚ ਸਾਉਣ ਭਾਦੋਂ ਦੇ ਦਿਨਾਂ ਤੇ ਕੱਖ ਪੱਠਾ ਬਹੁਤ ਹੁੰਦਾ, ਤੇ ਇਹਦੇ 'ਚ ਤਾਂ ਜਿਹੜੀ ਉਹ ਨਰੇਗਾ ਸਕੀਮ ਹੁੰਦੀ ਆ, ਜਿਹੜੇ ਉਹ 'ਚ ਦਿਹਾੜੀਦਾਰ ਵੀਰ ਹੁੰਦੇ, ਉਹ ਸਹੂਲਤ ਮਿਲ ਜਾਂਦੀ ਹੁੰਦੀ ਹੈ ਨਾਲ?
ਜੀ ਬਾਈ। ਜੀ ਜੀ ਜੀ। ਅਸੀਂ ਜਿਹੜਾ ਵੀ ਕੰਮ ਕਰਵਾਉਂਦੇ ਹਾਂ ਜੀ, ਜਿਹੜਾ ਪੰਚਾਇਤੀ ਜ਼ਮੀਨ 'ਤੇ ਹੈਗਾ, ਪੰਚਾਇਤੀ ਜ਼ਮੀਨ 'ਤੇ ਪਹਿਲਾਂ ਉਹ ਜਗ੍ਹਾ ਜਾ ਕੇ ਦੇਖਦੇ ਹਾਂ ਜੀ, ਫਿਰ ਸਰਪੰਚ ਸਾਹਿਬ ਨਾਲ ਗੱਲਬਾਤ ਕਰਕੇ ਫਿਰ ਉਹਦਾ ਇੱਕ ਮਤਾ ਪੈਂਦਾ ਹੈਗਾ, ਤਾਂ ਉਹਦੇ ਜੰਗਲ ਲਈ ਲੇਬਰ ਪ੍ਰੋਵਾਈਡ ਕਰਾਉਂਦੇ ਹਾਂ, ਚਾਹੇ ਉਹ 1 ਏਕੜ ਜਗ੍ਹਾ ਅਤੇ ਚਾਹੇ 5 ਏਕੜ ਜਗ੍ਹਾ, ਮਨਰੇਗਾ ਪ੍ਰੋਵਾਈਡ ਕਰਵਾਉਂਦੇ ਹੈਗੇ ਉਹ ਜਾ ਕੇ ਜੀ ਅਸੀਂ।
ਜੀ।
ਤਾਂ ਪ੍ਰੋਪਰ ਜਿਹੜੀ ਹੈਗੀ ਆ ਉਹਦੀ ਮੇਨਟੇਨ ਰੱਖਣਾ ਹੈ, ਸਾਫ਼ ਸਫਾਈ ਕਰਾਉਣੀ ਆ, ਪਾਣੀ ਪਵਾਉਣਾ, ਉਹ ਉਹਨਾਂ ਨੇ ਕੰਮ ਕਰਨਾ ਹੈਗਾ, ਪਰ ਅਸੀਂ ਜਾ ਕੇ ਉਹਨਾਂ ਦੇ ਕੋਲੇ ਕੰਮ ਆਪ ਕਰਵਾਉਂਦੇ ਹਾਂ ਜੀ।
ਨਿਗਰਾਨੀ ਤੁਹਾਡੀ ਹੁੰਦੀ ਆ, ਲੇਬਰ ਤੁਹਾਨੂੰ ਉੱਥੋਂ ਉਹ ਮਿਲ ਜਾਂਦੀ ਆ।
ਨਿਗਰਾਨੀ ਜੀ, ਮੋਨੀਟਰਿੰਗ ਸਾਡੀ ਰਹਿੰਦੀ ਹੈ, ਪ੍ਰੋਵਾਈਡ ਹੋ ਜਾਂਦੀ ਹੈ ਜੀ ਸਾਨੂੰ। ਜੀ ਜੀ ਜੀ।
ਠੀਕ ਆ। ਤੇ ਜਿਹੜੇ ਵੀ ਮਿੱਤਰ ਬੇਲੀ ਆਪਣੀ ਵੀਡੀਓ ਨੂੰ ਦੇਖ ਰਹੇ ਆ ਤੇ ਜਿਹੜੇ ਦਰਖਤ ਲਵਾਉਣਾ ਚਾਹੁੰਦੇ ਆ, ਮੈਂ ਸਕਰੀਨ ਤੇ ਇਹਨਾਂ ਵੀਰਾਂ ਦਾ ਨੰਬਰ ਛੱਡੂੰਗਾ ਤੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਇਹਦੇ ਗੱਲ 'ਚ ਤੁਸੀਂ ਹੋਰ ਜੋੜਨੀ ਹੋਵੇ।
4 ਜ਼ਿਲ੍ਹਿਆਂ ਦੇ ਵਿੱਚ ਬਾਈ ਜੀ ਮੈਂ ਕੰਮ ਕਰਦਾ ਹੈਗਾ। ਉੱਦਾਂ ਤਾਂ ਸਾਡਾ ਕੀ ਹੈਗਾ, ਆਲ ਓਵਰ ਪੰਜਾਬ ਦੇ ਵਿੱਚ ਹੀ ਕੰਮ ਚੱਲ ਰਿਹਾ ਹੈਗਾ ਜੀ, ਜਿੱਦਾਂ ਬਠਿੰਡਾ ਹੋ ਗਿਆ, ਮੋਗਾ ਹੈ, ਫਰੀਦਕੋਟ ਆ ਜੀ, ਫਿਰੋਜ਼ਪੁਰ ਆ। ਤਾਂ ਬਾਈ ਜੀ ਮੇਰਾ ਨੰਬਰ ਮੈਂਸ਼ਨ ਕਰ ਦੇਣਗੇ ਅਤੇ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ।
ਠੀਕ ਆ। ਤੇ ਜੇ ਪੰਜਾਬ ਦੇ ਹੋਰ ਜ਼ਿਲ੍ਹਿਆਂ 'ਚੋਂ ਤੁਸੀਂ ਵੀਡੀਓ ਦੇਖ ਰਹੇ ਹੋ, ਤੁਸੀਂ ਦਰਖਤ ਲਾਉਣਾ ਚਾਹੁੰਦੇ ਹੋ, ਤਾਂ round glass foundation Instagram page ਵੀ ਹੈਗਾ ਇਹਨਾਂ ਵੀਰਾਂ ਦਾ, ਤੁਸੀਂ ਉੱਥੇ ਜਾ ਕੇ ਸੰਪਰਕ ਕਰੋਗੇ, ਇਹ ਵੀਰ ਭਰਾ ਤੁਹਾਡੇ ਕੋਲੇ ਪਹੁੰਚਣਗੇ ਤੇ ਤੁਸੀਂ ਰੁੱਖ ਲਾ ਸਕਦੇ ਹੋ। ਤੇ ਇਹ ਸਾਰੇ ਕਾਸੇ ਦੇ ਨਾਲ ਮੈਂ ਇੱਕ ਗੱਲ ਦੁਬਾਰੇ ਫਿਰ ਦੱਸਾਂ, ਇਹ ਵੀਰ ਹੁਣੀ ਸਾਡੇ ਕੋਲੇ ਆਏ ਨੇ, ਰੁੱਖ ਲਾ ਰਹੇ ਆ, ਇਹਦੇ 'ਚ ਕੋਈ ਪੈਸੇ ਦਾ ਦੇਣ ਲੈਣ ਨਹੀਂ ਹੁੰਦਾ। ਇਹ ਇੱਕ ਮੁਫਤ ਰੁੱਖ ਨਰਸਰੀਆਂ 'ਚ ਬੂਟੇ ਲਾਉਂਦੇ ਆ, ਅਗਲੇ ਦੇ ਖੇਤਾਂ ਤੱਕ ਲੈ ਕੇ ਜਾਂਦੇ ਆ। ਸੋ ਇਹਨਾਂ ਦਾ ਜਿਹੜਾ ਮੁੱਖ ਟੀਚਾ ਜਿਹੜਾ ਉਹ ਇਹੋ ਆ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਰੁੱਖ ਲੱਗਣਾ। ਹਾਂ, ਟਾਇਰ ਮੇਰੇ ਖਰਾਬ ਹੋ ਗਏ ਸੀਗੇ, ਉਹ ਵੀ ਮਸਾਂ ਮਿਲੇ ਸੀ ਉੱਧਰੋਂ।
<laughs> ਕਿਉਂਕਿ ਜੋ ਵੀ ਹੈ ਨਾ, ਸ਼ਾਮ ਨੂੰ ਮੈਨੂੰ ਮਿਲਦਾ ਟਾਈਮ, ਮੈਂ ਇਹ ਚੀਜ਼ਾਂ ਜ਼ਿਆਦਾ ਦੇਖਦਾ ਵੀਰੇ, ਚਾਹੇ ਮੈਨੂੰ ਘੰਟਾ ਮਿਲਦਾ ਏ।
ਹਾਂ
ਹੁਣ ਮੰਨ ਲਓ ਵੀ ਮੈਂ 7-8 ਵਜੇ ਤੱਕ ਘਰੇ ਪਹੁੰਚੂੰਗਾ, 7-8 ਵਜੇ ਘਰੇ ਜਾ ਕੇ ਚਲੋ ਜਵਾਕਾਂ ਨਾਲ ਵੀ ਹੈ ਨਾ ਟਾਈਮ ਸਪੈਂਡ ਕਰਨਾ, ਜਿਹੜਾ ਸਮਾਂ ਬਚਦਾ ਰਾਤ ਨੂੰ ਰੋਟੀ ਰਾਟੀ ਖਾ ਕੇ ਘੰਟਾ ਡੇਢ ਘੰਟਾ, ਇਹ ਚੀਜ਼ਾਂ ਮੈਂ ਜ਼ਰੂਰ ਦੇਖਦਾ ਹੈਗਾ।
ਹਾਂ, ਸਹੀ ਹੈ। ਗੁਰਪ੍ਰੀਤ, ਇੱਕ ਗੱਲ,
ਪਰ ਸਭ ਤੋਂ ਜ਼ਿਆਦਾ ਤੁਹਾਨੂੰ
ਧੰਨਵਾਦ ਬਾਈ ਤੁਹਾਡਾ ਯਾਰ। ਮੈਨੂੰ ਇੱਕ ਗੱਲ ਹੋਰ ਦੱਸੋ, ਲੋਕਾਂ ਦਾ ਇਸ ਪਾਸੇ ਰੁਝਾਨ ਵਧਿਆ ਹੋਇਆ ਦਰਖਤ ਲਾਉਣ ਵਾਲੇ ਪਾਸੇ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਰੁਝਾਨ ਆ ਜੀ।
ਮੈਂ ਦੇਖੀ ਆ ਨਾ, ਆਪਣੇ ਗੱਲਬਾਤ ਕਰਦਿਆਂ ਕਰ ਤੁਹਾਨੂੰ ਬਹੁਤ ਫੋਨ ਵੱਜੇ ਆ।
ਜੀ ਬਾਈ, ਬਹੁਤ ਜ਼ਿਆਦਾ ਰੁਝਾਨ ਆ ਜੀ ਇਹ ਚੀਜ਼ਾਂ ਦਾ। ਹੁਣ ਕੀ ਹੈਗਾ, ਆਪਾਂ ਨੂੰ ਪਤਾ ਲੱਗ ਚੁੱਕਿਆ ਜੀ ਵੀ ਸਾਡੀ ਲੋੜ ਕੀ ਹੈਗੀ।
ਹਾਂ ਹਾਂ, ਸਹੀ ਆ,
ਇਕੱਲਾ ਪੈਸਾ ਨਹੀਂ ਹੁੰਦਾ ਜੀ, ਸਾਰਾ ਕੁਛ ਹੀ ਆ। ਜੇ ਪੰਛੀ ਹੈ ਤਾਂ ਅਸੀਂ ਆ ਜੀ, ਜੇ ਦਰਖਤ ਆ ਤਾਂ ਅਸੀਂ ਆ
ਬਿਲਕੁਲ ਸਹੀ ਹੈ ਗੱਲ ਤੁਹਾਡੀ। ਤੁਹਾਡੇ ਨਾਲ ਪੰਚਾਇਤਾਂ ਸੰਪਰਕ ਕਰਦੀਆਂ ਕਰਦੀਆਂ ਨੇ ਜਿਹੜੀਆਂ ਜਿਨ੍ਹਾਂ ਦੀ ਆਪਦੀ ਪੈਲੀ ਆ, ਉਹ ਵੀ ਬਹੁਤ ਆਉਂਦੇ ਆ।
ਜੀ ਬਾਈ। ਹਾਂਜੀ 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 ਬਾਈ।
ਕਿੰਨੇ ਕਿੰਨੇ ਕਿੱਲੇ ਲੋਕ ਜੰਗਲ ਲਵਾ ਲੈਂਦੇ ਆ?
ਲਾਸਟ ਪਰਸਨਲ ਲੱਗਿਆ ਵਾ ਹੈਗਾ ਜੀ, ਕੋਈ 9 ਏਕੜ ਦਾ ਜੰਗਲ ਆ ਜੀ, ਸੁਨਾਮ ਏਰੀਆ ਦੇ ਵਿੱਚ ਹੈ ਜੀ।
ਬੱਲੇ ਬਾਈ, ਸੁਨਾਮ ਚ।
ਜੀ ਬਾਈ।
9, ਇਹ ਯਾਰ ਬਹੁਤ ਦਿਲ ਗੁਰਦੇ ਵਾਲਾ ਬੰਦਾ ਲਵਾਉਂਦਾ।
ਅੱਜ ਸਾਡਾ ਲੱਗ ਰਿਹਾ ਜੀ ਪਿੰਡ, ਸਾਡੇ ਮੋਗੇ ਜ਼ਿਲ੍ਹੇ ਦਾ ਉੱਗੋ ਕੇ ਪਿੰਡ ਆ ਜੀ, 1.5 ਏਕੜ ਪਰਸਨਲ ਲਵਾ ਰਹੇ ਆ ਜੀ, ਅੱਜ ਲੱਗ ਰਹੇ ਆ ਜੀ ਉੱਥੇ ਬੂਟੇ।
ਸਹੀ ਹੈ। ਹੁਣ 9 ਕਿੱਲਿਆਂ ਵਾਲਾ ਬੰਦਾ ਜੇ ਹਿਸਾਬ ਲਾਵੇ ਤਾਂ ਆਖੂ ਯਾਰ ਮੇਰੀ ਇੰਨੀ ਫਸਲ ਆ ਜਿਹੜੀ ਮੈਂ ਕੱਢ ਸਕਦਾ ਇਸ ਜ਼ਮੀਨ 'ਚੋਂ।
ਜੀ ਬਾਈ। ਜੀ ਬਾਈ।
ਸੋਹਣੀ ਗੱਲ ਆ ਜੇ ਕੋਈ ਲਵਾ ਰਿਹਾ ਤਾਂ।
ਜੀ ਜੀ ਬਾਈ।
ਤੇ ਮੈਨੂੰ ਉਮੀਦ ਆ ਕਿ ਆਪਣੀ ਵੀਡੀਓ ਦੇਖਣ ਤੋਂ ਬਾਅਦ ਬਹੁਤ ਸਾਰੇ ਵੀਰ ਭਰਾ ਜਿਹੜੇ ਬਾਹਰਲੇ ਦੇਸ਼ਾਂ 'ਚ ਰਹਿੰਦੇ ਆ ਤੇ ਜਿਨ੍ਹਾਂ ਦੀ ਜੇ ਆਪਣੇ ਆਖੇ ਕੋਈ 4 ਰੁੱਖ ਲਾ ਲੂਗਾ ਤਾਂ ਸੋਹਣੀ ਗੱਲ ਆ।
ਹਾਂਜੀ ਹਾਂਜੀ। ਜੀ ਜੀ, ਸਹੀ ਹੈ ਜੀ। ਹਾਂਜੀ ਹਾਂਜੀ ਬਾਈ।
ਇਹ ਸਿਹਰਾ ਤੁਹਾਨੂੰ ਜਾਂਦਾ ਨੌਜਵਾਨੋ।
ਨਹੀਂ, ਤੁਹਾਨੂੰ ਵੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਜੀ ਜਿਹੜੇ ਰੁੱਖ ਲਵਾ ਰਹੇ ਆ।
ਨਹੀਂ ਨਹੀਂ, ਧੰਨਵਾਦ ਗੁਰਪ੍ਰੀਤ ਬਾਈ ਤੁਹਾਡਾ।
ਜੀ ਜੀ।
ਇਹ ਤਿੰਨੇ ਵੀਰ ਗੁਰਪ੍ਰੀਤ ਦਾ। ਗੁਰਪ੍ਰੀਤ, ਤੁਹਾਡਾ ਪਿੰਡ ਨਹੀਂ ਦੱਸਿਆ ਵੀਰੇ ਉਹਨਾਂ ਦਾ। ਇਹਨਾਂ ਦਾ ਪਿੰਡ ਹੈ ਚੈਣਾ, ਜੈਤੋ ਕੋਲੇ ਆ।
ਚਾਈਨਾ ਪਿੰਡ ਆ ਜੈਤੋ ਕੋਲੇ ਜੀ। ਜੀ ਬਾਈ।
ਤੁਹਾਡੀ ਜਿਹੜੀ ਰਾਉਂਡ ਗਲਾਸ ਦੀ ਟੀਮ ਆ, ਇਹਦੇ 'ਚ ਕੁੱਲ ਕਿੰਨੇ ਕੁ ਵੀਰ ਭੈਣ ਕੰਮ ਕਰਦੇ ਆ ਜਿਹੜੇ ਸਾਰੇ ਪੰਜਾਬ 'ਚ ਰੁੱਖ ਲਾ ਰਹੇ ਆ?
ਜਿਹੜੀ ਸਾਡੀ ਰੁੱਖ ਲਾਉਣ ਵਾਲੀ ਟੀਮ ਹੈ ਜੀ, ਰੁੱਖ ਲਾਉਣ ਵਾਲੀ ਤਕਰੀਬਨ ਕੋਈ ਹੈਗੇ ਆ ਜੀ 40 ਤੋਂ ਪਲੱਸ ਆ ਜੀ।
ਹਾਂਜੀ, 40 ਤੋਂ ਪਲੱਸ ਆ। ਤੇ ਜਿਹੜੇ ਪਿੱਛੇ ਕੰਮ ਕਰਦੇ ਨੇ, ਪਿੱਛੇ ਕਹਿਣ ਦਾ ਭਾਵ ਕਿ ਨਰਸਰੀਆਂ ਸਾਂਭਦੇ ਆ ਜਾਂ ਹੋਰ ਲਿਖਤ ਪੜ੍ਹਤ ਵਾਲਾ ਕੰਮ ਸਾਂਭਦੇ ਆ,
ਜੀ ਬਾਈ। ਜੀ ਜੀ। ਉਹ ਤਾਂ ਫਿਰ ਕਾਫੀ ਟੀਮ ਵੱਡੀ ਹੋ ਜਾਂਦੀ ਹੈ ਜੀ ਮਿਲਾ ਕੇ, ਜੇ ਉਹ ਚੀਜ਼ਾਂ ਲਾ ਕੇ ਚੱਲੀਏ ਨਰਸਰੀਆਂ ਦੇ ਵਿੱਚ ਜਾਂ ਸਟਾਫ ਲਾ ਕੇ ਚੱਲੀਏ ਗਰਾਊਂਡ ਲੈਵਲ ਤੇ।
ਗਰਾਊਂਡ ਲੈਵਲ ਤੇ 40 ਆ।
ਜੀ ਬਾਈ ਜੀ।
ਜਿਹੜੇ ਲੋਕਾਂ ਨਾਲ ਜਾ ਕੇ ਗੱਲਬਾਤ ਕਰਦੇ ਆ।
ਜੀ, ਟਾਈ ਅਪ ਕਰਨਾ ਹੈ, ਫੀਲਡ ਦੇ ਵਿੱਚ ਬੂਟੇ ਲਵਾਉਣੇ ਆ, ਜੋ ਵੀ ਗੱਲਬਾਤ ਕਰਨੀ ਆ ਵੀਡੀਓ ਦਫ਼ਤਰ ਕਰਨੀ ਆ ਜਾਂ ਕਿਤੇ ਵੀ ਜਾ ਕੇ ਕਰਨੀ ਆ।
ਠੀਕ ਹੈ ਬਾਈ।
ਹਾਂਜੀ, ਬਾਕੀ ਇਹ ਨਹੀਂ ਹੈਗਾ ਜੀ ਇਕੱਲੇ ਹੀ ਗੱਲਬਾਤ ਹੀ ਕਰਨੀ ਹੈਗੀ, ਤਾਂ ਨਾਲ ਫੀਲਡ ਦੇ ਵਿੱਚ ਆ ਕੇ ਕੰਮ ਵੀ ਕਰੀਦਾ ਹੈਗਾ ਜੀ।
ਪ੍ਰੈਕਟੀਕਲ ਵੀ ਕਰਨਾ।
ਨਹੀਂ ਨਹੀਂ, ਬਹੁਤ ਸੋਹਣੀ ਗੱਲ ਆ ਯਾਰ। ਜੀ ਆਇਆਂ ਨੂੰ ਬਾਈ। ਮੈਨੂੰ ਪਤਾ ਹੁਣ ਤੁਸੀਂ ਥੋੜਾ ਲੇਟ ਵੀ ਹੋ ਰਹੇ ਹੋ, ਤੇ ਤੁਹਾਡਾ ਦੋਵੇਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਬਾਈ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਬਾਲਾ ਡੂੰਘਾ ਤੈਨੂੰ ਭਰ ਦਿੰਨੇ ਆ ਪੁੱਤ। ਪਹਿਲਾਂ
ਇਹ ਡੂੰਘਾ ਕਿਉਂ ਬਣਾ ਦਿੰਦੇ ਆ?
ਡੂੰਘਾ ਵੱਧ ਪੱਟਿਆ ਹੁੰਦਾ, ਉਹ ਕਹਿੰਦੇ ਵੱਧ ਪੱਟਣਾ ਚਾਹੀਦਾ, ਥੱਲੇ ਪੋਲਾ ਰਹਿੰਦਾ ਪੁੱਤ। ਫਿਰ ਲੈ ਇਹਨੂੰ ਪਾੜ
ਪਾਪਾ, ਪਰ ਭਾਜੇ ਕਿੱਥੋਂ ਰੱਖ ਲਏ?
ਇਹਦੇ ਨਾਲ। ਹਾਂ, ਗਿੱਲੀ ਆ ਮਿੱਟੀ। ਫੜ ਜਾ ਪੁੱਤ।
ਮੈਂ ਤਾਂ ਆਪਣੇ ਹੱਥਾਂ ਨਾਲ ਹੀ ਖੋਲਿਆ ਸੀ।
ਉਹ ਲਫਾਫਾ ਪਾਟਾ ਸੀਗਾ ਤਾਂ ਛੇਤੀ ਖੁੱਲ ਗਿਆ ਸੀ।
ਦੇ ਦੋ।
ਲੈ ਪੁੱਤ,
ਕੀੜੀ ਚੜ ਗਈ ਸੀ ਮੇਰੇ ਉੱਤੇ। ਕੀੜੀ ਵੱਢਣ ਵਾਲੀ ਸੀ ਬਾਕੀ ਆ।
ਕੀੜੀ ਚੜ ਗਈ।
ਹਾਂ, ਕੋਈ ਕੀੜੀਆਂ ਹੀ ਬਣ।
ਚੈੱਕ।
ਪਾਪਾ, ਜਦੋਂ ਮੇਰੇ ਘਰ ਬਣ ਗਿਆ ਕੀੜੀਆਂ ਹਟਾਇਓ ਇੱਥੇ।
ਚੰਗਾ ਪੁੱਤ, ਹੁਣ ਉਹ ਕਰ ਤੇ ਪੈਰਾਂ ਨਾਲ ਲਤੜ ਦੇ ਇਹਨੂੰ।
ਬਸ ਵੀ ਕਰੋ, ਤੇ ਕਰੋ ਹੁਣ। ਮੈਂ ਤੁਹਾਨੂੰ ਹਲਕੀ ਕੀੜੀ ਵੀ ਵਿੱਚ ਹੋ ਗਈ ਇੱਕ ਮਰੂਗੀ, ਕੀੜੀ ਮਰੂਗੀ, ਕਿਉਂਕਿ ਪਹਿਲੇ ਵਾਰ ਚ ਜਦੋਂ ਮੈਂ ਕੀਤਾ ਸੀ ਉਹ 'ਚ ਵੀ ਕੀੜੀ ਮਰ ਗਈ ਸੀ।
ਚੈੱਕ।
ਪਾਪਾ, ਹੁਣ ਬਸ ਵੀ ਕਰੋ।
ਬਸ ਪੁੱਤ।
ਆਪਣੇ ਘਰ ਮਾਰ ਜਾ ਕੇ।
ਬੰਦਾ ਤਾਂ ਮੇਨ ਮੇਨ ਆਇਆ ਹੁੰਦਾ, ਕਾਹਲੀ ਹੁੰਦੀ ਹੈ।
ਕਾਹਲੀ 'ਚ ਰਹਿ ਜਾਂਦਾ। ਤਰਸੇਮ ਮਾੜਾ ਝਾਕੀ ਬਾਈ ਇੱਧਰ। ਤੇ ਜਿਹੜੇ ਆਪਾਂ ਇੱਥੇ ਰੁੱਖ ਲਾਈ ਜਾਂਦੇ, ਇਹਨਾਂ ਰੁੱਖਾਂ ਨੂੰ ਲਾਉਣ 'ਚ ਮਦਦ ਕੀਤੀ ਆਪਣੀ ਇਹਨਾਂ ਤਿੰਨ ਨੌਜਵਾਨਾਂ ਨੇ। ਆਹ ਵੀਰ ਦਾ ਨਾਮ ਆ ਤਰਸੇਮ ਆ, ਇਹ ਮੇਰਾ ਘਰ ਦਾ ਗਵਾਂਢੀ ਆ, ਦੋ ਘਰ ਛੱਡ ਕੇ ਇਹਦਾ ਘਰ ਆ ਬਾਈ ਦਾ। ਤੇ ਆਹ ਮੁੰਡਾ ਤੁਸੀਂ ਗੋਰੇ ਦਾ ਮੁੰਡਾ ਵੀਰੇ?
ਨਾ ਨਾ, ਪੱਪੂ ਦਾ ਮੁੰਡਾ ਬਾਈ।
ਬਾਈ ਪੱਪੂ ਦਾ। ਤੇ ਆਹ ਬਾਈ ਬਲੈਤੀ ਦਾ ਮੁੰਡਾ ਲੱਭੀ, ਝਾਕੀ ਮਾੜਾ ਜਾ ਹੈ ਇੱਥੇ। Thank you ਯਾਰ ਬਾਈ।
ਡਾਕਟਰ ਵੀਡੀਓ ਬਣਾਉਣੀ ਦਾ ਭਾਈ, ਇੱਥੇ ਬਣਵਾ ਆ, ਮਿੱਟੀ ਪਾਈ ਪਈ ਆ, ਬੂਝਾ ਵਧੀਆ। ਮਿਲਿਆ ਹੋਇਆ ਪੂਰਾ।
ਕਿਹੜਾ? ਅਕਸ਼ੇ ਨੂੰ ਰੋਟੀ ਖਵਾ ਕੇ ਤੋਰਾਂਗੇ ਕੋਈ ਗੱਲ। ਆਜਾ ਬੱਤ ਓਏ ਹਰਨਵਾ।
अक्षय जी, आपको ले लें वीडियो में?
ਲੈ ਲਓ ਜੀ।
हम बता देंगे कि हिमाचल प्रदेश से दोस्त आए थे दरख्त लगवाने के लिए। वृक्ष, वृक्ष बोलते हैं ना?
हाँ।
ठीक है जी।
ये आंवला, आंवला अक्षय, आपके हाथ में आंवला भाई। हाँ जी।
ਆਂਵਲਾ।
ਆਪਣੇ ਨਾਲ ਜ਼ਿਆਦਾ ਜਾਣਕਾਰੀ ਵੀ ਜਿਹਨੇ ਕਹਿੰਦਾ ਕਰੀ ਕਰ।
ਪਰ ਇਹਨਾਂ ਕੋਲ ਤਾਂ ਦਰਖਤ ਬਾਹਲੇ ਨੇ ਹਿਮਾਚਲ 'ਚ।
ਨਹੀਂ, ਕੁਛ ਤਾਂ ਬੁੱਝ ਲੈਂਦਾ, ਕਹਿੰਦਾ ਇਹ ਕੜੀ ਪੱਤਾ।
ਹੋਰ ਹੋਰ ਵੀ ਕਿੱਦਾਂ ਆਪ ਪਾਪਾ
ਦਰਖਤ ਲਾਉਣ ਦਾ ਮੁੰਡਿਆਂ ਨੇ ਕੰਮ ਨਿਬੇੜ ਲਿਆ ਤੇ ਦਰਖਤ ਲਾਉਣ ਤੋਂ ਬਾਅਦ ਜਿੰਨੇ ਵੀ ਲਿਫਾਫੇ ਖਿਲਰੇ ਆ ਸਾਰੇ ਇਕੱਠੇ ਕਰਨੇ ਤੇ ਇੱਕ ਥਾਂ ਤੇ ਰੱਖਣੇ। ਸ਼ਰਮਾ ਜੀ, ਤੁਹਾਡਾ ਸਾਰਿਆਂ ਦਾ ਹਿੱਸਾ ਪੈ ਗਿਆ।
ਹੱਥ ਲੱਗਣੇ ਸੀ ਇੱਥੇ।
ਹੱਥ ਲੱਗਣੇ ਸੀ ਬਾਈ ਸਾਰਿਆਂ ਦੇ। ਚਲੋ।
ਇੱਕ ਸਾਉਣ ਨੂੰ ਸ਼ੁਰੂਆਤ ਕੀਤੀ ਸੀ ਤੇ ਦੋ ਨੂੰ ਆਪਣਾ ਜੰਗਲ ਲੱਗ ਗਿਆ।
2 ਸਾਉਣ ਨੂੰ ਜੰਗਲ ਲਾਇਆ। ਚਲੋ ਸੋਹਣੇ ਮਹੀਨੇ 'ਚ ਲੱਗਾ। ਇੱਕ ਮੋਢੇ ਤੇ ਕਬੀਲਦਾਰੀ, ਇੱਕ 'ਚ ਲਿਫਾਫੇ।
ਬਾਈ ਮਾੜਾ ਜਿਹਾ ਕੱਟ ਕਰੀਏ ਇਹਨੂੰ ਵੀਡੀਓ।
ਉਹ ਆ ਜਾ ਤੂੰ, ਆ ਜਾ, ਆ ਜਾ, ਆ ਜਾ।
ਮਾੜਾ ਜਿਹਾ ਬੋਲੀ ਵਿੱਚ ਆ ਜੂਗਾ ਥੋੜਾ, ਕਹਿੰਦੇ ਵੀ ਆਹ ਮੇਨ ਸਾਡਾ ਠੇਕੇਦਾਰ।
ਕਿ ਠੇਕੇਦਾਰ ਕਿਹੜਾ ਸੀ?
ਆਹ ਖੜਾ।
ਆਹ ਠੇਕੇਦਾਰ ਆ।
ਲੱਭੀ ਠੇਕੇਦਾਰ ਆ।
ਲੱਭੀ ਠੇਕੇਦਾਰ ਆ।
ਮਾੜਾ ਕਹਿੰਦੇ ਵੀ ਸਾਡਾ ਸੀਨੀਅਰ ਆ ਬਾਗ ਲਾਉਣ।
ਲੱਭੀ ਨੇੜੇ ਤਾਂ ਆ ਜਾ, ਠੇਕੇਦਾਰ ਸੰਗਦਾ ਹੀ ਵਾਲਾ।
ਠੇਕੇਦਾਰ ਸਾਹਿਬ ਆਓ ਥੋੜਾ ਜਿਹਾ।
ਕਿਆ ਬਾਤ ਹੈ ਯਾਰ।
ਨਹੀਂ, ਇਹ ਤਾਂ ਉਹਦਾ ਫਰਲ ਹੀ ਦੱਸਦਾ ਪਰਨੇ ਦਾ ਵੀ ਠੇਕੇਦਾਰ ਹੈ।
ਮੇਨ ਸੀਨੀਅਰ ਬੰਦਾ ਇਹ ਸਾਡਾ, ਸੀਨੀਅਰ ਬੰਦਾ ਪਿੱਛੇ ਖੜਾ ਹੀ ਤੁਹਾਡੇ, ਤੁਹਾਡੇ ਮਗਰ ਖੜਾ ਹੀ ਸੀਨੀਅਰ ਬੰਦਾ ਹੀ।
ਸੀਨੀਅਰ ਦਾ ਮੈਨੂੰ ਪਤਾ, ਸੀਨੀਅਰ ਮੈਨੂੰ ਪਤਾ ਕੌਣ ਆ ਤੁਹਾਡੇ ਚੋਂ। ਨਹੀਂ ਜੀ, ਸੀਨੀਅਰ ਤੁਸੀਂ ਹੋ।
ਨਹੀਂ ਨਹੀਂ, ਮਿਹਨਤੀ ਉਹਦੀ ਸੀ, ਕਲੀ ਉਹਦੀ ਸੀ, ਸਾਰਾ ਕੁਛ ਉਹਨੇ ਆਪਦੇ ਹਿਸਾਬ ਨਾਲ ਮੈਨੇਜਮੈਂਟ ਉਹਦੀ ਹੈ।
ਨਹੀਂ ਨਹੀਂ, ਵਿਆਹੁਤਾ ਇਹਨੇ ਬਹੁਤ ਲਾਈਆਂ ਤਰਸੇਮ।
ਨਹੀਂ।
ਹਾਂ ਪੁੱਤ।
ਜਿਹੜਾ ਆ ਬੰਦਾ ਸਾਡੇ ਸਾਹਮਣੇ ਖੜਾ, ਸੀਰਤ ਤੇਰਾ ਪੱਕਾ ਨਾਂ ਨਹੀਂ ਮੈਨੂੰ ਪਤਾ ਹੈ। ਜਗਸੀਰ। ਜਗਸੀਰ ਝਾਕ ਤਾਂ ਲਾਏ ਹੁਣ। ਅਸੀਂ ਨਿੱਕੇ ਹੁੰਦੇ ਸਟੰਪਰ ਦੀ ਬਾਲ ਲਿਆਉਂਦੇ ਤੇ ਇਹ ਬੰਦਾ ਇੱਕ ਛੱਕਾ ਮਾਰ ਕੇ ਤੇ ਸ਼ਵਰਾਂ 'ਚ ਗਵਾ ਦਿੰਦਾ ਸੀ। ਹੁਣ ਤੇਰਾ ਨਾਮ ਬੋਲਿਆ ਗਿਆ ਹੀਰੂ। ਠੀਕ ਹੈ ਯਾਰ। ਬਾਜਾ ਬਾਜਾ ਉਧਰ ਨੂੰ ਹੋ ਕੇ। ਉਹ ਮੈਂ ਨਾ ਦਰਖਤਾਂ ਬਾਰੇ ਵੀਡੀਓ ਬਣਾ ਕੇ ਹਟਿਆ ਸੀਗਾ, ਉਹ ਆਏ ਸੀ ਮੁੰਡੇ।
ਅੱਛਾ ਅੱਛਾ, ਠੀਕ ਹੈ।
ਤੇ ਜਿਹੜੀ ਤੁਸੀਂ ਹੁਣ ਤੱਕ ਦੀ ਇਹ ਸਾਰੀ ਵੀਡੀਓ ਦੇਖ ਕੇ ਹਟੇ ਹੋ, ਅਸਲ ਦੇ ਵਿੱਚ ਕਹਾਣੀ ਇਹ ਹੈ, ਜਦੋਂ ਮੈਂ ਹੋਰ ਸਟੇਟਾਂ ਦਾ, ਦੇਸ਼ਾਂ ਦਾ ਸਫ਼ਰ ਕਰਦਾ, ਬਹੁਤੇ ਮਿੱਤਰਾਂ ਦੇ ਕਮੈਂਟ ਹੁੰਦੇ ਆ ਕਿ ਤੁਸੀਂ ਇਹ ਸੁਨੇਹਾ ਜ਼ਰੂਰ ਦਿਓ ਆਪਣੇ ਪੰਜਾਬੀ ਭਰਾਵਾਂ ਨੂੰ ਸਾਰਿਆਂ ਨੂੰ ਕਿ ਆਪਾਂ ਦਰਖਤ ਲਾਈਏ। ਤੇ ਉਹ ਸੁਨੇਹਾ ਮੈਂ ਤਾਂ ਨਹੀਂ ਦੇ ਸਕਦਾ ਸੀ ਕਦੇ, ਕਿਉਂਕਿ ਅਜੇ ਤੱਕ ਮੈਂ ਕੋਈ ਦਰਖਤ ਲਾਇਆ ਨਹੀਂ ਸੀ, ਪੱਟੇ ਜ਼ਰੂਰ ਸੀ। ਸੋ ਹੁਣ ਦਰਖਤ ਲਾਏ ਆ। ਹੁਣ ਜਿਹੜੇ ਵੀ ਵੀਰ ਭਰਾ ਆਪਾਂ ਨੂੰ ਦੇਖਦੇ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਦਰਖਤ ਜਿੱਥੇ ਕੋਈ ਵੱਟ ਬੰਨੇ ਤੇ ਲਾ ਸਕਦੇ ਆ, ਜ਼ਰੂਰ ਲਾਈਏ ਆਪਾਂ। ਆਹ ਫਟਾਰੇ ਦੀ ਰੁੱਤ ਆ, ਤੇ ਜੇ ਤੁਸੀਂ ਦੇਸ਼ ਤੋਂ ਬਾਹਰ ਰਹਿੰਦੇ ਹੋ, ਥੋੜ੍ਹਾ ਜਿਹਾ ਗੁੰਜਾਇਸ਼ 'ਚ ਆ ਕੰਮ, ਚੰਗਾ ਗੁੰਜਾਇਸ਼ 'ਚ ਕੰਮ ਆ, ਤਾਂ ਕੋਈ ਕਿੱਲਾ 2 ਕਿੱਲੇ, ਜਿਵੇਂ ਉਹ ਵੀਰ ਨੇ ਦੱਸਿਆ ਸੀ ਉਦੋਂ ਪਹਿਲਾਂ, ਤੁਸੀਂ ਉਵੇਂ ਆਪਦੇ ਖੇਤਾਂ ਦੇ ਵਿੱਚ ਜਿਹੋ ਜਿਹੀਆਂ ਇਹ ਆਰਗੇਨਾਈਜੇਸ਼ਨ ਬਣੀਆਂ ਨੇ, round glass foundation ਆ ਜਾਂ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੀਆਂ ਜਿਹੜੀਆਂ ਦਰਖਤਾਂ ਲਾਉਣ 'ਤੇ ਕੰਮ ਕਰਦੀਆਂ ਨੇ। ਇਹ ਦਰਖਤ ਲੱਗ ਗਏ, ਇੱਕ ਵੀਡੀਓ ਬਣਾਈ ਹੈ, ਤੁਸੀਂ ਇਹਨੂੰ ਦੇਖਿਆ, ਪਰ ਇਦੋਂ ਵੀ ਵੱਡਾ ਕੰਮ ਇਹ ਹੋਣਾ ਕਿ ਦਰਖਤਾਂ ਦੀ ਸਾਂਭ ਸੰਭਾਲ। ਇਹਨਾਂ 'ਚ ਜ਼ਾਹਰ ਜਿਹੀ ਗੱਲ ਆ, ਕੱਖ ਪੱਠਾ, ਕਦੇ ਔੜ ਵੱਜਣੀ, ਚਾ ਸਾਲ ਡੇਢ ਸਾਲ ਜਦੋਂ ਵਾਹਵਾ ਚੜ੍ਹ ਗਏ, ਉਦੋਂ ਬਾਅਦ ਤਾਂ ਜਦੋਂ ਛਾਂ ਕਰ ਲਈ ਤਾਂ ਥੱਲੇ ਗਿੱਲ ਰਹਿ ਜਾਂਦੀ ਆ। ਸੋ ਇਹ ਜਿਹੜੇ ਨੰਬਰ ਦਿੱਤੇ ਆ, ਤੁਸੀਂ ਉਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਦਰਖਤ ਆਪਦੇ ਖੇਤਾਂ 'ਚ ਲਵਾ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਮੇਰੇ ਨਾਲ ਬੈਠਾ ਮੇਰਾ ਪਿਆਰਾ ਮਿੱਤਰ ਸੰਦੀਪ ਸ਼ਰਮਾ। ਇਹ ਸਾਰੇ ਮੇਰੇ ਬਚਪਨ ਦੇ ਬੇਲੀ, ਅਸੀਂ ਨਿੱਕੇ ਹੁੰਦੇ ਇਕੱਠੇ ਖੇਡਦੇ ਮਿਲਦੇ ਰਹੇ ਹਾਂ। ਅੱਜ ਵਾਹਵਾ ਦਿਨਾਂ ਬਾਅਦ ਸਾਡੀ ਮੁਲਾਕਾਤ ਹੋਈ ਆ ਤਾਂ ਸੁੱਖ ਨਾਲ ਜਵਾਕ ਜੱਲੇ ਨਾਲ ਆ, ਬੰਦੇ ਸਾਰੇ ਕਬੀਲਦਾਰ ਹੋ ਗਏ। ਠੀਕ ਹੈ ਸ਼ਰਮਾ ਜੀ?
ਠੀਕ ਹੈ ਜੀ।